ਇਹ ਹੈ ਬਾਈ ਰਾਵਣ ਕੋਠਾ ਗੁਰੂ। ਅੱਜ ਬਾਈ ਦੀ ਜ਼ਿੰਦਗੀ ਬਾਰੇ ਗੱਲਬਾਤ ਤੁਹਾਨੂੰ ਸੁਣਾਵਾਂਗੇ, ਬਾਈ ਦੀ ਕਹਾਣੀ ਸੁਣਾਵਾਂਗੇ ਕਿ ਰਾਵਣ ਨਾਂ ਪਿਆ ਕਿਵੇਂ। ਇੱਥੇ ਹੀ ਬਸ ਨਹੀਂ ਹੁੰਦਾ, ਬਾਈ ਹੋਰੀ ਦੱਸਦੇ ਹੈ ਕਿ ਇਹਨਾਂ ਦੇ ਪਰਿਵਾਰ 'ਚ ਇਹਨਾਂ ਦੇ ਜਿਹੜੇ ਦਾਦਾ ਜੀ ਸੀ, ਉਹਨਾਂ ਨੇ ਆਪਣੇ ਬੇਟੇ ਦਾ ਨਾਂ, ਯਾਨੀ ਕਿ ਇਹਨਾਂ ਦੇ ਬਾਪ ਦਾ ਨਾਂ ਧਰਮਰਾਜ ਰੱਖਿਆ। ਇੱਥੇ ਹੀ ਬਸ ਨਹੀਂ ਹੋਇਆ, ਇਹਨਾਂ ਦੇ ਚਾਚੇ ਦਾ ਨਾਂ ਸ਼ਨੀਦੇਵ ਪੈ ਗਿਆ। ਇੱਥੇ ਹੀ ਨਹੀਂ ਰੁਕਦਾ ਕਿ ਕੰਮ, ਬਾਈ ਹੋਰੀ ਦੱਸਦੇ ਆ ਕਿ ਇਹਨਾਂ ਦੀ ਜਿਹੜੀ ਜ਼ਿੰਦਗੀ ਸੀਗੀ, ਇਹਨਾਂ ਦੀ ਜ਼ਿੰਦਗੀ ਦੀ ਕਹਾਣੀ ਐਸੀ ਹੈ ਕਿ ਰੱਬ ਨੇ ਇਹਨਾਂ ਨੂੰ ਐਸਾ ਸਰੀਰ ਦਿੱਤਾ ਸੀਗਾ ਜਿਹਦੇ ਵਿੱਚ ਬਹੁਤ ਜ਼ਿਆਦਾ ਖੂਬਸੂਰਤੀ ਨਹੀਂ ਸੀ। ਇਹਨਾਂ ਦੇ ਦੋਸਤ ਕਿ ਇੱਥੋਂ ਤੱਕ ਕਿ ਰਿਸ਼ਤੇਦਾਰ ਤੱਕ ਬਾਈ ਨੂੰ ਤੋਂ ਦੂਰੀ ਵੱਟਦੇ ਸੀਗੇ ਅਤੇ ਕਹਿੰਦੇ ਸੀਗੇ ਕਿ ਕਿਤੇ ਇਹਦੇ ਤੋਂ ਕਿਨਾਰਾ ਕਰਨ ਲੱਗ ਜਾਂਦੇ ਸੀਗੇ। ਦੋਸਤ ਕਹਿੰਦੇ ਸੀ, ਵੇਖੀ ਕਿਤੇ ਸਾਡੀ ਫੋਟੋ ਦੇ ਵਿੱਚ ਨਾ ਆਜੀਂ, ਫੋਟੋ ਹੀ ਖਰਾਬ ਹੋ ਜੂਗੀ। ਫਿਰ ਜਦੋਂ ਕੋਈ ਰਿਸ਼ਤੇਦਾਰ ਇਹਨਾਂ ਨੂੰ ਆਪਣੇ ਪ੍ਰੋਗਰਾਮਾਂ 'ਤੇ ਵੀ ਸੱਦਣੋਂ ਬੰਦ ਕਰ ਦਿੰਦੇ ਆ। ਫਿਰ ਬਾਈ ਦੱਸਦਾ ਕਿ ਜਦੋਂ ਤੋਂ ਇਹ ਬਾਈ ਦਾ ਨਾਂ ਰਾਵਣ ਪੈਂਦਾ ਹੈ ਤਾਂ ਰਾਵਣ ਦੀ ਐਸੀ ਇੱਕ ਕਿਰਪਾ ਹੁੰਦੀ ਹੈ ਕਿ ਇਸ ਬਾਈ ਦੀਆਂ ਮੁੱਛਾਂ ਵੀ ਉਹੋ ਜਿਹੀਆਂ ਬਣ ਜਾਂਦੀਆਂ ਅਤੇ ਫਿਰ ਜ਼ਿੰਦਗੀ ਦੇ ਵਿੱਚ ਕੀ ਤਬਦੀਲੀਆਂ ਆਉਂਦੀਆਂ, ਅੱਜ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਇਹ ਕਹਾਣੀ ਇੱਥੇ ਕੀ ਤੱਕ ਨਹੀਂ ਕਿ ਇਹ ਰਾਵਣ ਨਾਂ ਕਿਵੇਂ ਪਿਆ ਅਤੇ ਰਾਵਣ ਦੀ ਗੱਲਬਾਤ ਕੀ ਹੈ, ਇਹ ਆਪਾਂ ਅੱਜ ਤੁਹਾਨੂੰ ਸਾਰੀ ਸੁਣਾਵਾਂਗੇ ਕਿ ਜ਼ਿੰਦਗੀ ਦੇ ਵਿੱਚ ਸਿਰਫ ਬੁਰਾਈਆਂ ਹੀ ਨਹੀਂ ਹੁੰਦੀਆਂ, ਕਈ ਵਾਰੀ ਅਸੀਂ ਕਿਸੇ ਬੁਰੇ ਇਨਸਾਨ 'ਚ ਵੀ ਚੰਗਿਆਈਆਂ ਵੇਖ ਕੇ ਵੀ ਆਪਣੀ ਜ਼ਿੰਦਗੀ ਨੂੰ ਤਬਦੀਲ ਕਰ ਸਕਦੇ ਹਾਂ। ਜੇਕਰ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੇ, ਇਹ ਸਾਡੀ ਬੇਨਤੀ ਹੈ, ਤੇ ਕਮੈਂਟ ਜ਼ਰੂਰ ਕਰਿਓ ਜੇ ਕਿ ਬਾਈ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਜੀ ਆਇਆਂ ਨੂੰ, ਤੁਸੀਂ ਸਾਡੇ ਅੱਜ ਪਿੰਡ ਆਏ, ਘਰੇ ਆਏ, ਚਰਨ ਪਾਏ।
ਹਾਂ ਬਈ, ਰਾਵਣ ਕੋਠਾ ਗੁਰੂ ਨਾਮ ਮਸ਼ਹੂਰ ਹੋ ਗਿਆ, ਕਹਿੰਦੇ ਵੀ ਤੁਹਾਡੇ ਪਰਿਵਾਰ 'ਚ ਵੀ ਨਾਂ ਵੀ ਐਂ ਹੀ ਹੈ, ਤੁਹਾਡਾ ਨਾਂ ਰਾਵਣ ਤੇ ਹੋਰ ਵੀ ਐ ਨਾਂ ਹੈ, ਸਹੀ ਗੱਲ?
ਇਹ ਐਂ ਬਸ ਪਤਾ ਨਹੀਂ ਕੀ ਕਰਨੇ ਯਾਰ।
ਹਾਂ।
ਜਿਹੜਾ ਦਾਦੇ ਦਾ ਨਾਂ ਰੱਖਿਆ, ਸਾਡੇ ਬੁੜੇ ਦਾ ਨਾਂ ਰੱਖਿਆ, ਉਹ ਮੇਰੇ ਬਾਪੂ ਨੇ ਰੱਖਿਆ ਹੈਗਾ ਸ਼ਨੀਦੇਵ। ਕਿਉਂ ਉਹ ਬੜਾ ਉਹ ਲੜਦਾ ਹੈਗਾ, ਉਹ ਮੜਾ ਬੜਬੋਲਾ ਬੜਾ ਉਹ ਤੇ ਹਾਂ ਅੜਬਾ।
ਹੂੰ। <laughs> ਅੜਬ ਹੈ। ਹਾਂ।
ਤੇ ਜਿਹੜਾ ਮੇਰੇ ਬਾਪੂ ਦਾ ਨਾਂ ਰੱਖਿਆ ਹੈਗਾ ਧਰਮਰਾਜ, ਉਹ ਮੇਰੇ ਜਿਹੜਾ ਦਾਦਾ ਹੈਗਾ ਉਹਦੇ ਭਰਾ ਨੇ ਰੱਖਿਆ ਹੈਗਾ, ਛੋਟੇ ਨੇ।
ਹੂੰ। ਹੂੰ। ਉਹਨੂੰ ਐਂ ਲੱਗਦਾ ਵੀ ਹਿਸਾਬ ਕਿਤਾਬ ਬਾਹਲਾ ਕਰਦਾ।
ਨਹੀਂ ਨਹੀਂ, ਉਹੀ ਬਸ ਪਤਾ ਨਹੀਂ ਕਰ ਧਰਮਰਾਜ ਕਹਿੰਦਾ ਹੁਣ ਧਰਮਰਾਜ।
ਹਾਂ। ਹੂੰ। ਤੇ ਤੇਰਾ ਨਾਂ ਰਾਵਣ ਫਿਰ ਕਿਵੇਂ ਪੈ ਗਿਆ ਬਈ?
ਇਹ ਰਾਵਣ ਆਪਣਾ ਤਾਂ ਕੀ ਯਾਰ, ਇਹ ਆਪਣੇ ਕੁੱਕੜ ਦਾ ਨਾਂ ਸੀਗਾ। ਇਹ ਤੁਹਾਨੂੰ ਸਾਰਾ ਦੱਸਦਿਆਂ, ਲੋਕਾਂ ਨੂੰ ਨਹੀਂ ਪਤਾ, ਕਹਿਣਗੇ ਰਾਵਣ ਕੋਠਾ ਗੁਰੂ ਕੀ ਹੈ, ਰਾਵਣ ਕੋਠਾ ਗੁਰੂ ਕੀ ਹੈ, ਹਨਾ, ਨਹੀਂ ਪਤਾ ਲੋਕਾਂ ਨੂੰ।
ਹੂੰ। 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 ਹੂੰ।
ਤੇ ਇਹ ਕੀ ਹੁੰਦਾ, ਕੋਠਾ ਗੁਰੂ ਕਾ ਤਾਂ ਮੇਰਾ ਹੈਗਾ ਪਿੰਡ, ਰਾਵਣ ਮੇਰੇ ਕੁੱਕੜ ਦਾ ਨਾਂ ਸੀ, ਜਿਹਨੇ ਆਪਾਂ ਨੂੰ ਐ ਕੁੱਕੜਾਂ 'ਚ ਖੜਾ ਕੀਤਾ, ਜਿਹਨੇ ਚਾਰ ਚਾਰ ਬੰਦਿਆਂ 'ਚ ਜਾਣਨ ਜੋਗਰਾ ਕੀਤਾ ਸੀ।
ਹੂੰ। ਹੂੰ।
ਤੇ ਉਹਦਾ ਨਾਂ ਤੋਂ ਮੈਂ ਆਈਡੀ ਬਣਾਈ ਸੀ ਪਹਿਲਾਂ, ਆਪਣੀ ਟਿਕਟਾਕ ਤੇ ਚੱਲਦੀ ਸੀ ਉਦੋਂ, ਆਪਣੇ ਵਧੀਆ ਫਾਲੋਅਰ ਸੀ।
ਹੂੰ।
ਫਿਰ ਮੈਂ ਇਹ ਤੇ ਬਣਾਈ, ਉਹ ਬਸ ਐਂ ਚੱਲ ਪਈਆਂ ਵੀਡੀਓ ਯਾਰ, ਐਂ ਲੋਕ ਜਾਣਨ ਲੱਗ ਗਏ ਰਾਵਣ ਰਾਵਣ ਕੋਠਾ ਗੁਰੂ।
ਹੂੰ। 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 ਤੇ ਬਈ ਫਿਰ ਐ ਹੁੰਦਾ ਨੀ ਵੀ ਜਿਵੇਂ ਯਾਰ ਵੀ ਸਾਰੇ ਪਰਿਵਾਰ 'ਚ ਹੀ ਇਹੋ ਜਿਹੇ ਨਾ, ਤੁਸੀਂ ਕਿਤੇ ਜ਼ਿਆਦਾ ਤਾਂ ਨਹੀਂ ਵੀ ਐਸ ਵੀ ਹਨਾ ਵੀ ਪ੍ਰਭਾਵਿਤ ਸੀਗੇ ਵੀ ਪਰਿਵਾਰ ਤੁਹਾਡਾ ਵੀ ਹੈ ਨਾ ਵੀ ਪੂਰੇ ਧਾਰਮਿਕ ਬਿਰਤੀ ਦਾ ਹੋਣਾ ਪਰਿਵਾਰ ਵੀ ਜਿਹੜਾ ਹੈ।
ਨਹੀਂ ਨਹੀਂ, ਇਹ ਤੂੰ ਮਾੜਾ ਉਲਟ ਕਹਿ ਗਿਆ।
ਹੂੰ।
ਸਾਡੇ ਕੀ ਇਹ ਦੂਜੇ ਹੀ ਸੀ, ਇਹ ਤਾਂ ਵੱਢ ਟੁੱਕ ਵਾਲੇ ਖਤਰਨਾਕ, ਤਾਂਗੂ ਹੁਣ ਸ਼ਨੀ ਦੇ ਉਵੇਂ ਹੀ ਨਾਂ ਆ ਗਏ।
ਅੱਛਾ। <laughs> ਅੱਛਾ।
ਸਾਡੇ ਸਾਰੇ ਪਿੰਡ ਦਾ ਇਤਿਹਾਸ ਹੀ ਆਏ ਆਗਾ।
ਹੂੰ।
ਕਿਉਂ ਸਾਡੇ ਤਾਂ ਇਕੱਲੇ ਪਿੰਡ 'ਚ ਕੀ ਹੁੰਦਾ, ਸੋਢੀਆਂ ਦਾ ਪਿੰਡ ਸੀਗਾ ਇਹ।
ਹੂੰ।
ਜਿੰਨੇ ਹੁਣ ਸਾਡੇ ਪਿੰਡ ਦੇ ਜਿਹੜੇ ਡੇਰੇ ਵਾਲੇ ਸੰਤ ਸੀਗੇ ਤੇ ਉਹ ਵੀ ਡਾਕੂ ਸੀ।
ਹੂੰ।
ਸਾਡੇ ਅੱਧੇ ਪਿੰਡ ਦਾ ਪਿੱਛਾ ਡਾਕੂ ਆ, ਜਿਵੇਂ ਸਾਡਾ ਵੀ ਬੁੜਿਆਂ ਦਾ ਪੁਰਾਣਾ ਪਿੱਛਾ ਡਾਕੂਆਂ ਦਾ ਸੀਗਾ।
ਹੂੰ।
ਹੁਣ ਮੇਰੀਆਂ ਰੀਲਾਂ ਚੱਲੀਆਂ ਬਥੇਰੀਆਂ, ਉਹ ਰਫਲ ਵਾਲੀਆਂ ਪੁਰਾਣੀਆਂ ਪਾਈਆਂ ਹੋਈਆਂ, ਲੋਕਾਂ ਨੇ ਬਥੇਰੇ ਬਿਆਨ ਦਿੱਤੇ ਵੀ ਐਂ ਕਰਕੇ ਇਹ ਐਂ ਇਹਨਾਂ ਕੋਲ ਐਂ ਅਸਲਾ ਰੱਖਦੇ ਸੀ, ਐਂ ਚੋਂ ਰੱਖਦੇ ਸੀ।
ਅੱਛਾ। ਹੂੰ। ਹੂੰ।
ਇਹ ਪੁਰਾਣੇ ਬੁੜੇ ਆਪਣਾ ਬਠਿੰਡਾ ਏਰੀਆ ਦਾ ਮਸ਼ਹੂਰ ਸੀ, ਅਸਲੇ ਦਾ ਗੜ੍ਹ ਸੀਗਾ ਇੱਕ।
ਹੂੰ। ਹੂੰ।
ਕੋਠਾ ਗੁਰੂ ਪਿੰਡ ਤਾਂ ਉਹੀ ਮਸ਼ਹੂਰ ਸੀਗਾ, ਪੁਰਾਣੇ ਬੁੜੇ ਸੀ ਇੱਥੇ।
ਹੂੰ। ਨਹੀਂ, ਪਰ ਵੀ ਇਹ ਤੁਹਾਡਾ ਪਿਛੋਕੜ ਡਾਕੂ ਸੀ, ਡਾਕੂਆਂ ਦਾ ਸੀਗਾ?
ਹਾਂ, ਸਾਰੇ ਸਾਡੇ ਅੱਧੇ ਪਿੰਡ ਦਾ ਉਸ ਬੰਦੇ ਦਾ ਹਜੇ ਹੀ ਭੇਜਦੇ ਨੇ ਡਾਕੇ ਮਾਰੇ ਹੋਏ ਆ।
ਅੱਛਾ।
ਸਾਡੇ ਤਾਂ ਕੀ ਹੁੰਦਾ, ਸਾਡੇ ਤਾਂ ਇਹ ਬਸ ਸਰਾਫ ਹੀ ਲੱਗਿਆ ਕਰੋ, ਪਤਾ ਨਹੀਂ ਕੀ ਇੰਨੇ ਇਹਨਾਂ ਨੇ ਵੱਢ ਟੁੱਕ ਕੀਤੀ ਆ। ਆਹ ਸ਼ਨੀ ਦੇਵ ਵਰਗੇ ਤਾਂ ਚੱਲ ਹੁਣ ਮੜੇ ਸ਼ਰੀਫ ਹੋਏ, ਇਹਨਾਂ ਦੀਆਂ ਹੁਣ ਤੱਕ ਤਰੀਕਾਂ ਪੈਂਦੀਆਂ ਆਈਆਂ।
<laughs> ਸ਼ਨੀਦੇਵ ਹੋਰੀ ਸ਼ਰੀਫ ਹੋ ਗਏ।
ਹਾਂ, ਇਹ ਸ਼ਰੀਫ ਆ ਹੁਣ ਹੀ ਲੱਗਦਾ ਵੀ ਇਹ ਸ਼ਰੀਫ ਆ, ਇਹ ਹੁਣ ਤਾਈਂ ਤਰੀਕਾਂ ਪੈਂਦੀਆਂ ਆਈਆਂ ਇਹਨਾਂ ਦੀਆਂ। ਤੇ ਇਹਨਾਂ ਦੇ ਪਹਿਲਾਂ ਜਿਹੜੇ ਬੁੜੇ ਸੀ ਉਹ ਵੀ ਉਹੀ ਜਿਹੇ ਸੀਗੇ ਵੱਢ ਟੁੱਕ ਵਾਲੇ, ਜਾਂ ਪਤਾ ਨਹੀਂ ਪਿੱਛਾ ਕੀ ਸੀ ਸਾਡੇ ਪਿੰਡ ਦਾ।
ਹੂੰ। ਹੂੰ। ਹੂੰ।
ਜਿਹੜੇ ਹੁਣ ਬਥੇਰੇ ਆ ਕੇ ਰਹੇ ਵੇ ਆ, ਸਾਰੇ ਦੂਜੇ ਸੀ, ਡਿਫਾਲਟਰ ਹੀ ਸੀ ਇਹ।
ਹੂੰ। <laughs> ਅੱਛਾ, ਮਤਲਬ ਪਿੰਡ 'ਚ ਜਿਹੜੇ ਵੀ ਉਹੀ ਆਏ ਵੀ ਜਿਹੜੇ ਵੱਢ ਟੁੱਕ ਕਰਦੇ ਹੀ ਆਏ ਆ, ਜਾਂ ਇਹੋ ਜਿਹਾ ਪਿਛਲਾ ਇਤਿਹਾਸ ਇਹੋ ਜਿਹਾ ਹੀ ਲੈ ਕੇ ਆਏ ਹੈ।
ਹਾਂ ਹਾਂ ਹਾਂ, ਸਾਰੇ ਜਿਵੇਂ ਆ ਹੁਣ ਵੀ ਬਥੇਰੇ ਸਾਡੇ ਇਹੋ ਜਿਹੇ ਚਾਂਸ ਹੋਏ ਆ ਤੇ ਇੰਨੇ ਬੰਦੇ ਬੈਠੇ ਆ ਕਤਲਾਂ ਵਾਲੇ, ਜੇਲਾਂ ਕੱਟਣ ਵਾਲੇ।
ਹੂੰ। ਹੂੰ। ਹੁਣ ਕਿੱਡਾ ਵੱਡਾ ਕਾਂਡ ਹੋਇਆ ਸੀ ਹੁਣੇ ਹੁਣੇ ਉਹ ਗੋਲੀ।
ਹਾਂ, ਇਹ ਸਾਡੇ ਇਹ ਪਤਾ ਨਹੀਂ ਕੀ ਕਾਰਨ ਆ, ਇਹ ਐਂ ਹੁੰਦਾ ਹੀ ਆ ਸਾਡੇ, ਪਤਾ ਨਹੀਂ ਘਰੋਂ ਬੈਰ ਕੱਢ ਲੈਣਾ ਜਿਹਨਾਂ ਐਂ ਕੋਈ ਬੈਰ ਆਗਾ।
ਹੂੰ। ਹੂੰ। ਹੂੰ।
ਤੇ ਬਥੇਰੇ ਅੱਗੇ ਇੱਥੇ ਬਥੇਰੇ ਇਹਨਾਂ ਨੇ ਆਪਸ ਚ ਬੰਦੇ ਵੱਢੇ ਆ, ਜਾਂ ਜੇ ਕੋਈ ਆ ਕੇ ਕੋਈ ਖਹਿੰਦਾ ਸੀ ਇਹਨਾਂ ਨਾਲ।
ਹੂੰ।
ਤੇ ਇੱਕ ਊਂ ਅਸਲੇ ਦਾ ਗੜ੍ਹ ਸੀਗਾ ਇਹ, ਤੇ ਪੁਰਾਣੇ ਬੁੜੇ ਸ਼ੌਂਕੀ ਸੀਗੇ ਅਸਲੇ ਦੇ, ਤੇ ਬਠਿੰਡਾ ਤੋਂ ਮਸ਼ਹੂਰ ਹੀ ਅਸਲੇ ਨਾਲ ਸੀ।
ਹੂੰ। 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 ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ, ਉਹ ਗਾਣਾ ਤਾਂ ਹੈ ਹਨਾ।
ਹਾਂ, ਬਠਿੰਡੇ ਵਾਲੇ ਸਹੀ ਗੱਲ ਹੈ।
ਹੂੰ।
ਬਠਿੰਡਾ ਕੋਠਾ ਮਸ਼ਹੂਰ ਸੀਗਾ, ਕੋਠਾ ਗੁਰੂ ਪਿੰਡ ਅਸਲੇ ਦੇ ਨਾਂ ਨੂੰ।
ਹੂੰ। ਹੂੰ। ਹੂੰ।
ਹੁਣ ਜਿਵੇਂ ਹਰੇਕ ਘਰੇ ਆ, ਹੁਣ ਜਿਹੜੇ ਬੁੜੇ ਬੈਠੇ ਆ, ਮੈਨੂੰ ਵੀ ਨਹੀਂ ਪਤਾ ਸੀ ਵਿੱਚ, ਹੌਲੀ ਹੌਲੀ ਪਤਾ ਲੱਗਣ ਲੱਗਾ।
ਹੂੰ।
ਜਿਵੇਂ ਹੁਣ ਕੋਈ ਦੱਸਦਾ ਵੀ ਐਂ ਕਰਕੇ ਤੁਹਾਡੇ ਬੁੜੇ ਸੀ, ਜਾਂ ਅਸੀਂ ਪੁਰਾਣਾ ਇਤਿਹਾਸ ਚੱਕਿਆ ਵੀ ਐਂ ਕਰਕੇ ਫੋਟੋਆਂ ਨਿਕਲੀਆਂ।
ਹੂੰ। ਹੂੰ।
ਤੇ ਹੁਣ ਇਹ ਕਹਿਣਗੇ ਸਾਨੂੰ ਵੀ ਜੇ ਕੋਈ ਤੁਹਾਨੂੰ ਕੋਈ ਬੋਲਦਾ ਹੈਗਾ, ਤੁਸੀਂ ਐ ਨਿਮਰਤਾ ਨਾਲ ਬੋਲਣਾ ਗਾ, ਕਿਸੇ ਨੂੰ ਉਹ ਨਹੀਂ ਲੜਨਾ ਨਹੀਂ, ਕਿਸੇ ਨਾਲ ਨਹੀਂ ਕਰਨਾ।
ਹੂੰ। ਹੂੰ। ਹੂੰ।
ਆਪ ਇਹ ਖੰਘਣ ਨਹੀਂ ਦਿੰਦੇ ਕਿਸੇ ਨੂੰ, ਇਹ ਆਪ ਇਹ ਮੋਢਿਆਂ ਤੇ ਥੁੱਕਦੇ ਸੀ ਜਦੋਂ ਟਾਈਮ ਸੀ ਇਹਨਾਂ ਦਾ।
<laughs> ਹਾਂ, ਹੂੰ।
ਇਹ ਮਗਰੋਂ ਕੀ ਕਹਿੰਦਾ, ਜਿਹੜੇ ਬੰਦੇ ਨੇ ਪਹਿਲਾਂ ਬੈਲਪਣਾ ਕੀਤਾ ਹੋਵੇ, ਮਗਰਲੀ ਉਮਰ ਆ ਕੇ ਉਹ ਬੜਾ ਸ਼ਰੀਫ ਬਣ ਜਾਂਦਾ, ਸਾਊ ਡਰਪੋਕ ਬਣ ਜਾਂਦਾ ਉਹ।
ਹੂੰ।
ਉਹ ਗੱਲ ਸਾਡੇ ਬੰਦਿਆਂ ਨਾਲ ਸਾਰੇ ਪਿੰਡ ਦਾ ਹੀ।
ਨਹੀਂ, ਤਜਰਬਾ ਹੋ ਜਾਂਦਾ ਨਾ, ਉਹਨੂੰ ਪਤਾ ਲੱਗਦਾ ਵੀ ਇਹਦੇ ਚ ਕੁਝ ਨਹੀਂ।
ਹਾਂ ਹਾਂ, ਤਜਰਬਾ ਹੋ ਜਾਂਦਾ।
ਹੂੰ। ਹੂੰ। ਹੈ ਬਈ, ਇੱਕ ਤੇਰੀ ਖਾਸ ਗੱਲ ਇਹ ਵੀ ਤੂੰ ਨੰਗੇ ਪੈਰ ਰਹਿੰਦਾ। ਹੁਣ ਅਸੀਂ ਵੀ ਆਏ ਆ, ਬੜੀ ਦੂਰ ਵੀ ਆਏ ਆਪਾਂ ਹਨਾ, ਅੱਧਾ ਉਧਰ ਵੀ ਮੋਟਰ ਵੀ ਵੇਖ ਆਏ, ਤੇ ਨੰਗੇ ਪੈਰੀ ਰਹਿਣ ਦਾ ਕੀ ਕਾਰਨ?
ਹਾਂ,
ਕਹਿੰਦੇ ਵੀ ਰਾਵਣ ਕੋਠਾ ਗੁਰੂ ਨੰਗੇ ਪੈਰੀ ਰਹਿੰਦਾ।
ਇਹ ਬਈ ਕਾਰਨ ਸੀਗਾ ਯਾਰ, ਮੈਨੂੰ ਵੀ ਨਹੀਂ ਪਤਾ, 4-5 ਸਾਲ ਪਹਿਲਾਂ ਦੀ ਗੱਲ ਆ।
ਹੂੰ।
ਮੈਨੂੰ ਪਤਾ ਨਹੀਂ ਕੋਈ ਸੁਪਨਾ ਸਪਨਾ ਆਇਆ, ਪਤਾ ਨਹੀਂ ਕਿਵੇਂ ਮੈਂ ਚੱਪਲਾਂ ਪਾਉਣੀਆਂ ਛੱਡਤੀਆਂ।
ਹੂੰ। ਹੂੰ।
ਪਹਿਲਾਂ ਤੈਨੂੰ ਮੈਂ ਇਹ ਤੋਂ ਮਾੜਾ ਜਿਹਾ ਪਹਿਲਾਂ ਦੀ ਗੱਲ ਦੱਸਦਾ, ਮੈਨੂੰ ਕੋਈ ਬੁਲਾਇਆ ਨਾ ਕਰੇ, ਮੈਨੂੰ ਸਾਡੇ ਰਿਸ਼ਤੇਦਾਰ ਕਿਹਾ ਕਰਨ ਸਾਰੇ ਸੋਹਣੇ ਆ, ਉਹ ਮੈਂ ਹੀ ਇਕੱਲਾ ਹੀ ਆ ਸੀ, ਇਹ ਤਾਂ ਭੈਣ ਸਾਡੇ ਚ ਰਲਦਾ ਹੀ ਨਹੀਂ, ਇਹ ਸੁਨੱਖਾ ਨੀਗਾ, ਇਹ ਆਪਦੇ ਪਿਓ ਤੇ ਗਿਆ, ਕੋਠੇ ਵਾਲੇ ਤੇ ਗਿਆ, ਕੋਈ ਐ ਨਾ ਕਰਕੇ ਸਾਨੂੰ ਵਿਆਹ ਵਿਊਹ ਨਾ ਕੋਈ ਅਗਲਾ ਸੱਦਿਆ ਕਰੇ।
ਹੂੰ। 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 ਹੂੰ।
ਤੇ ਐਂ ਟੀਚਰਾਂ ਕਰਿਆ ਕਰਨ।
ਹੂੰ
ਫਿਰ ਬਸ ਮੇਰਾ ਰੱਬ ਨਾਲ ਹੀ ਮਿਹਣਾ ਹੋ ਗਿਆ। ਮੈਂ ਕਿਹਾ ਰੱਬਾ ਜੇ ਕੋਈ ਨਾਲ ਵੀ ਕਿਸੇ ਮੁੰਡੇ ਨਾਲ ਲਿਆ ਜਾ, ਉਹ ਐ ਫੋਟੋ ਖਿੱਚਿਆ ਕਰਨ, ਜਾਂ ਕਿਤੇ ਆਪਾਂ ਬੈਠੇ ਆ ਉੱਠ ਕੇ ਜਿੱਥੇ ਬੈਠੇ ਆ ਆਪਾਂ ਉੱਠ ਜਾ ਕਰਨ ਉੱਥੋਂ, ਤੇ ਜੇ ਕੋਈ ਫੋਟੋ ਖਿੱਚਣੀ ਹੋਇਆ ਕਰੇ ਤੂੰ ਪਰਾਂ ਹੋਇਆ ਸਾਡੀ ਫੋਟੋ ਖਰਾਬ ਹੋਊ।
ਹੂੰ ਹੂੰ ਹੂੰ
ਤੇ ਬਸ ਉਹੀ ਮਨ 'ਚ ਹੀ ਆਇਆ, ਮੈਂ ਰੱਬ ਨੂੰ ਹੀ ਪਤਾ ਨੀ ਕੀ ਕਾਰਨ ਮਿਹਣਾ ਮਾਰਿਆ ਵੀ ਰੱਬਾ ਯਾਰ ਤੂੰ ਮੈਨੂੰ ਇਹੋ ਜਿਹਾ ਕਿਉਂ ਬਣਾਇਆ, ਵੀ ਹੈਂ ਵੀ ਕਿਤੇ ਕਦਰ ਨਹੀਂ ਆਪਣੀ।
ਹੂੰ
ਤੇ ਬਸ ਮੈਨੂੰ ਪਤਾ ਨੀ ਸੁਪਨਾ ਆਇਆ ਕੀ ਆਇਆ, ਮੈਂ ਚੱਪਲਾਂ ਪਾਉਣੀਆਂ ਛੱਡਤੀਆਂ ਉਸ ਵੇਲੇ।
ਹੂੰ
ਤੇ ਸਿਆਲ ਹੋਵੇ ਗਰਮੀ ਹੋਵੇ ਮੈਂ ਠੰਡੇ ਪਾਣੀ ਨਾਲ ਨਹਾਉਣਾ, ਥੱਲੇ ਬੈਠ ਰਹਿਣਾ। ਘਰਦਿਆਂ ਨੇ ਕਹਿਣਾ ਵੀ ਇਹ ਤਾਂ ਸਾਧ ਬਣ ਗਿਆ, ਇਹ ਤਾਂ ਬਸ ਜਾਊਗਾ, ਇਹ ਕਿਸੇ ਡੇਰੇ 'ਚ ਰਹੂਗਾ।
ਹੂੰ ਹੂੰ
ਤੇ ਬਥੇਰੀ ਮੇਰੀ ਮਾਂ ਨੇ ਕਹਿਣਾ ਤੂੰ ਮਰ ਜਾਏਗਾ, ਐ ਹੋ ਜਾਏਗਾ, ਉਹ ਸਾਧ ਸੰਤ ਹੁੰਦੇ ਜਿਹੜੇ ਨਹਾਉਂਦੇ ਆ, ਪਤਾ ਨੀ ਕੀ ਕਾਰਨ ਆ।
ਹੂੰ ਹੂੰ
ਹੁਣ ਮੈਂ ਆ ਕੇ ਬਸ ਪੈਰ ਛੱਡ ਗਿਆ। ਹੁਣ ਮੈਨੂੰ ਮੇਰੇ ਨਾਲ ਫਿਲਮੀ ਸੀਨ ਹੋਇਆ, ਮੈਨੂੰ ਪਤਾ ਨੀ ਰਾਵਣ ਨੇ ਕਿਹੜਾ ਵਰਦਾਨ ਦੇਤਾ, ਮੈਨੂੰ ਮੁੱਛ ਦੇਤੀ।
ਹੂੰ ਹੂੰ
ਮੁੱਛ ਨੇ ਦੁਨੀਆ 'ਚ ਮੇਰਾ ਨਾਂ ਕਰਤਾ ਵੀ ਐ ਬਥੇਰੇ ਬਹੁਤ ਬਹੁਤ ਬੰਦੇ ਮੁੱਛ ਕਰਕੇ ਜਾਣਦੇ ਆ।
ਹੂੰ
ਪਹਿਲਾਂ ਕੋਈ ਨੇੜੇ ਨਹੀਂ ਬਹਿੰਦਾ ਸੀ, ਹੁਣ ਉਹੀ ਬੰਦੇ ਮਿੱਠੀਆਂ ਮਾਰਨਗੇ ਕਿ ਨੇੜੇ ਆ ਬਹਿੰਦਾ ਵੀ ਸਾਡੀ ਕੋਈ ਵੀਡੀਓ ਪਾਊ ਜਾਂ ਬੁਲਾਉਂਦੇ ਆ ਉਹ ਬੰਦੇ।
ਹੂੰ। ਮੈਂ ਮੁੱਛ ਬਾਰੇ ਵੀ ਪੁੱਛਣ ਲੱਗਿਆ ਸੀ, ਮੈਂ ਕਿਹਾ ਪਹਿਲਾਂ ਪੁੱਛਦਾ ਵੀ ਮੁੱਛ ਵੀ ਰਾਵਣ ਵਾਲੀ ਆ ਹੈ।
ਹਾਂ, ਬਸ ਇਹੀ ਨੰਗੇ ਪੈਰੀ ਵਾਲੀ ਆਈ। ਹਾਂ, ਇਹ ਪਤਾ ਨਹੀਂ ਰਾਵਣ ਨੇ ਮੁੱਛ ਆਪਦੇ ਕੋਈ ਦੇਤੀ ਚੌੜ ਨਹੀਂ। ਮੇਰੇ ਤਾਂ ਪਹਿਲਾਂ ਆਈ ਨਹੀਂ ਸੀ, ਮੇਰੇ ਤਾਂ 12ਵੀਂ ਤੋਂ ਹੀ ਆਈ ਨਹੀਂ।
ਹੂੰ
ਜਿਵੇਂ 10ਵੀਂ ਤਾਂ 10ਵੀਂ ਚ 11ਵੀਂ ਚ 12ਵੀਂ ਚ ਮੁੰਡਿਆਂ ਦੇ ਮੁੱਛ ਦਾੜੀ ਆ ਜਾਂਦੀ ਆ, ਮੇਰੇ ਆਈ, ਮੇਰੇ ਇੱਕ ਵਾਲ ਆ ਗਿਆ ਇੱਥੇ, ਐਡਾ ਆ ਗਿਆ।
ਹੂੰ ਹੂੰ ਹੂੰ।
ਇੰਨਾ ਚਾਅ ਚੜਿਆ ਮੇਰੇ ਨਾਲ ਦਿਆਂ ਨੂੰ, ਹੋਰ ਉਹਨਾਂ ਨੇ ਚਾਅ ਚਾਅ ਚ ਹੀ ਪੱਟਤਾ। ਸਕੂਲ ਚ ਭੱਜੇ ਫਿਰ ਗਏ ਵੀ ਇਹਦੇ ਦਾੜੀ ਦਾ ਵਾਲ ਆ ਗਿਆ, ਦਾੜੀ ਦਾ ਵਾਲ ਆ ਗਿਆ।
ਇੱਕ ਵਾਲ ਆ ਗਿਆ।
ਇੱਕ ਵਾਲ ਆਇਆ ਮੇਰੇ ਪੂਰਾ ਡਬਲ ਉਹ।
ਹੂੰ ਹੂੰ
ਫਿਰ ਮੇਰੇ ਆਈ 2-3 ਸਾਲਾਂ ਬਾਅਦ ਬੀਏ ਬੂਏ ਜਦ ਮੈਂ ਅੱਧੀ ਅੱਧੀ ਕੀਤੀ, ਉਦੋਂ ਮਾੜੀ ਮਾੜੀ ਫੁੱਟ ਆਈ। ਹੁਣ ਇੱਕਦਮ ਹੀ ਆ ਗਈ, ਪਤਾ ਨਹੀਂ ਕਿੱਧਰੋਂ ਆ ਗਈ ਯਾਰ ਇਹ।
ਹੂੰ। ਅੱਛਾ,
ਹਾਂ, ਹੁਣ ਮੁੱਛ ਕਰਕੇ ਜਾਣਦੇ ਜਿੰਨੇ ਜਾਣਦੇ ਆ।
ਇਹ ਰਾਵਣ ਨਾਂ ਰੱਖਣ ਤੋਂ ਬਾਅਦ ਆ ਗਈ ਕਿ ਜਿਹੜਾ ਤੁਸੀਂ ਇੱਕ ਤਰੀਕੇ ਨਾਲ ਤਪ ਹੀ ਕੀਤਾ ਵੀ ਨੰਗੇ ਪੈਰੀ ਤੁਰਨਾ ਹੈ।
ਹਾਂ, ਪਤਾ ਨਹੀਂ ਕੀ ਬਣਿਆ ਉਹ, ਪਤਾ ਨਹੀਂ ਉਹ ਕੀ ਬਣਿਆ, ਮੈਨੂੰ ਤਾਂ ਆਪ ਨਹੀਂ ਪਤਾ ਵੀ ਮੈਂ ਮੇਰੇ ਮਨ ਚ ਕੀ ਆਈ। ਮੈਂ ਚੱਪਲਾਂ ਛੱਡਤੀਆਂ, ਸਿਆਲ ਹੁੰਦਾ ਗਰਮੀ ਹੁੰਦੀ ਤੇ ਨਾ ਮੇਰੇ ਐ ਪੈਰ ਮੱਚਣੇ, ਮੈਂ ਹੀ ਫਿਰਦਾ।
ਹੂੰ
ਹੁਣ ਮੈਂ ਪੈਰ ਆ ਕੇ ਛੱਡ ਗਿਆ।
ਹੂੰ
ਇਹ ਕੀ ਹੁੰਦਾ? ਨਹੀਂ ਮੈਨੂੰ ਹੋਰ ਮਿਲ ਜਾਂਦਾ ਜੇ ਮੈਂ ਹੋਰ ਤਪੱਸਿਆ ਕਰਦਾ। ਹੁਣ ਮੈਂ ਐਤਕੀ ਸਿਆਲੋ ਸਿਆਲੇ ਬੂਟ ਹੀ ਨਹੀਂ ਲਾਏ।
ਹੂੰ। ਅੱਛਾ, ਨਹੀਂ ਪਹਿਲਾਂ ਸਿਆਲੇ ਸਿਆਲੇ ਨੰਗੇ ਪੈਰੀ?
ਹਾਂ ਹਾਂ, ਸਿਆਲੇ ਹੋਵੇ ਗਰਮੀ ਹੋਵੇ ਮੈਂ ਜਾਣਾ ਜਮਾਂ ਨੀ ਪੈਰ ਮੱਚਦੇ ਸੀ, ਐਂ ਤੁਰੇ ਫਿਰਨਾ।
ਹੂੰ। ਅੱਛਾ, ਜਿੱਤੇ ਕਿਤੇ ਊਂ ਜਾਣਾ ਉੱਥੇ ਵੀ ਬਿਨਾਂ ਨੰਗੇ ਪੈਰੀ?
ਹਾਂ, ਉਹ ਬਸ ਮੈਂ ਕੀ ਨਾ ਚੱਪਲਾਂ ਤਾਂ ਜਮੀ ਤਿਆਗਾਂ, ਚੱਪਲਾਂ ਤਾਂ ਮੈਂ ਹੁਣ ਵੀ ਨਹੀਂ ਪਾਉਂਦਾ, ਚੱਪਲਾਂ ਤਾਂ ਜਮੀ ਤਿਆਗ ਤੀਆਂ ਤੇ ਬੂਟ ਪਾ ਲਈਦਾ ਜਿਵੇਂ ਬਾਹਰ ਅੰਦਰ ਜਾਣ ਨੂੰ।
ਹੂੰ ਹੂੰ
ਹੁਣ ਮੈਂ ਐਤਕੀ ਮੈਂ ਲਾਇਆ ਹੀ ਨਹੀਂ, ਚੱਪਲਾਂ ਤਾਂ ਊਂ ਪਾਉਣੀਆਂ ਹੀ ਨਹੀਂ ਵੀ ਬਾ ਰੱਬ ਨਾ ਕਰੇ ਕੋਈ ਦਿਨ ਆਵੇ ਉਹੋ ਜਿਹਾ ਪਾਉਣੀਆਂ ਨਾ ਪੈ ਜਾਣ।
ਹੂੰ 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 ਹੂੰ
ਉਹ ਚੱਪਲਾਂ ਵਾਲਾ ਵੀ ਐਂ ਕੇਸ ਹੋ ਗਿਆ, ਨਹੀਂ ਮੈਨੂੰ ਹੋਰ ਵਰਦਾਨ ਮਿਲ ਜਾਣਾ ਸੀ, ਜਿਵੇਂ ਕਹਿੰਦੇ ਨਾ ਕੋਹੜ ਕਹਿੰਦੇ ਕੋਈ ਉਂਗਲ ਤੇ ਰਹਿ ਗਿਆ ਸੀ, ਇਹ ਪੁਰਾਣੀ ਕਹਾਣੀ ਆ ਗਈ, ਉਹ ਵੀ ਮੇਰੇ ਨਾਲ ਹੋਇਆ ਤੇ ਕਿਸੇ ਬੰਦੇ ਕਰਕੇ ਮੈਨੂੰ ਚੱਪਲਾਂ ਪਾਉਣੀਆਂ ਪਈਆਂ।
ਹੂੰ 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 ਹੂੰ
ਉਹ ਮਾੜਾ ਜਿਹਾ ਕੰਮ ਸੀ ਬਾਈ, ਇੱਥੋਂ ਲੈ ਕੇ ਆਏ ਉਹ ਉੱਥੋਂ ਦਾ ਹੀ ਜਾਣਾ ਸੀ ਤੇ ਬਸ ਉਹਦੀ ਬਸ ਮੇਰਾ ਉਹ ਭੰਗ ਹੋ ਗਿਆ ਚੱਪਲਾਂ ਵਾਲਾ।
ਹੂੰ ਹੂੰ।
ਬਸ ਫੇਰ ਕਲੀਆ ਮੁੱਛ ਰਹਿ ਗਈ, ਨਹੀਂ ਆ ਦਾੜੀ ਦੂੜੀ ਹੋਰ ਆ ਜਾਣੀ ਸੀ ਚਾਰੇ ਹੋਰ ਪਾਸੇ।
<laughs> ਇੱਧਰਲੇ ਪੇ ਆ ਜਾਂਦੀ ਹੈ ਨਾ।
ਹਾਂ, ਨਹੀਂ ਐਂ ਤਾਂ ਆਪਾਂ ਚੱਪਲਾਂ ਤਾਂ ਪਾਉਣੀਆਂ ਨਹੀਂ, ਚੱਪਲਾਂ ਤਾਂ ਤਿਆਗੀਆਂ ਹੋਈਆਂ ਆ।
ਨਹੀਂ, ਦੁਬਾਰਾ ਸ਼ੁਰੂ ਕਰ ਲਓ। ਹੂੰ
ਤੇ ਗਾਕਰ ਐਤਕੀ ਉਹ ਬੂਟ ਮੈਂ ਪਾ ਲੈਂਦਾ, ਐਤਕੀ ਪਤਾ ਨਹੀਂ ਕੀ ਮਨ ਚ ਆਈ, ਮੈਂ ਬੂਟ ਲਾਏ ਹੀ ਨਹੀਂ ਗੇ।
ਹੂੰ ਹੂੰ
ਹੈਂ, ਅੱਗੇ ਸੀਗਾ ਐਂ ਕਿਹੜਾ ਵੀ ਪੈਰ ਛੱਡ ਗਿਆ ਜਾਂ ਚੱਲ ਨਾ ਰੱਬ ਨੇ ਉਹ ਕਰਤਾ ਬੰਦੇ ਨੇ ਖੜਾਤਾ, ਉਹ ਰੱਬ ਨਾਲ ਮਿਹਣਾ ਸੀ ਯਾਰ ਵੀ ਕੋਈ ਸਾਰੇ ਗਾਲਾਂ ਹੀ ਕੱਢਦੇ ਸੀ, ਕੋਈ ਬੁਲਾਉਂਦਾ ਨਹੀਂ ਸੀ, ਕੋਈ ਕੋਲ ਨਹੀਂ ਖੜਦਾ ਸੀ।
ਹੂੰ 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 ਹੂੰ
ਉਹੀ ਬੰਦੇ ਅੱਗੇ ਕਹਿੰਦੇ ਮੁਸਕ ਮਾਰਦਾ ਇਹ ਚੋਂ।
ਹੂੰ
ਹੈਂ, ਹੁਣ ਜੇ ਮੁਸਕ ਵੀ ਮਾਰਦਾ ਹੋਵੇ ਕਹਿਣਗੇ ਬਈ ਤੇ ਚੋਂ ਤਾਂ ਮਹਿਕਾਂ ਹੀ ਆਉਂਦੀਆਂ ਯਾਰ, ਕਿਆ ਬਾਤ ਆ।
ਹੂੰ ਹੂੰ।
ਹੈਂ,
ਤੇ ਬਈ ਕਹਿੰਦੇ ਰਾਵਣ ਊਂ ਸ਼ਰਾਰਤੀ ਵੀ ਬਹੁਤ ਹੈ।
ਸ਼ਰਾਰਤੀ ਤਾਂ ਹੀ ਆਪਾਂ, ਦੂਜੇ ਸਿੱਧੇ ਪਾਸੇ ਤਾਂ ਹੈ ਨਹੀਂ, ਮੈਂ ਪੁੱਠੇ ਹੀ ਪਾਸੇ ਵਾਲੇ ਆਪਾਂ।
ਕਿਹੜੀਆਂ ਕਿਹੜੀਆਂ ਸ਼ਰਾਰਤਾਂ ਕੀਤੀਆਂ ਜਿਹੜੀ ਐ ਹੋਵੇ ਵੀ ਜਿਹਦੇ ਵੀ ਘਰਦਿਆਂ ਦੀ ਵੀ ਤੌਬਾ ਕਰਾਤੀ ਹੋਵੇ?
ਬਸ ਸ਼ਰਾਰਤ ਦਾ ਕੀ ਆ, ਜਿਉਂ ਸਕੂਲ ਤੋਂ ਲੈ ਕੇ ਛਿੱਤਰ ਪੈਂਦੀ ਆਈ ਆਪਣੀ। ਸਕੂਲ 'ਚ ਕੀ ਹੁੰਦਾ, ਉਹੀ ਨਾਂ ਕੱਢ ਦਿਆ ਕਰ ਮੇਰਾ 10ਵੀਂ 11ਵੀਂ 12ਵੀਂ, ਦੂਜੇ ਦਾ ਨਾਂ ਕੱਢ ਦਿੰਦੇ ਸਾਡਾ ਫੇਰ ਦਾਖਲ ਕਰਾ ਕੇ ਆਉਂਦੇ ਸੀ।
<laughs> ਨਹੀਂ ਨਾ ਸ਼ਰਾਰਤਾਂ ਕਰਕੇ ਕੱਟੇ ਜਾਂਦੇ ਸੀ।
ਵਾਹ ਬੜਾ ਕੰਮ ਸੀ ਯਾਰ। ਹੁਣ ਤੈਨੂੰ ਕੀ ਦੱਸੀਏ, ਹਾਂ ਐਂ ਬਸ ਜੇ ਇੰਨੇ ਬਦਨਾਮ ਸੀਗੇ, ਜੇ ਕਾਰਵਾਈ ਕਿਸੇ ਹੋਰ ਬੰਦੇ ਨੇ ਪਾਉਣੀ ਤੇ ਉਹਦਾ ਤਾਂ ਅਗਲਾ ਯਕੀਨ ਕਰ ਲੈਂਦਾ ਵੀ ਨਹੀਂ ਇਹਨੇ ਨਹੀਂ ਕੁਛ ਕੀਤਾ ਹੋਣਾ, ਉਹ ਤਾਂ ਗੱਲ ਸਾਡੇ ਤੇ ਆ ਜਾਣੀ, ਉਹ ਨਾ ਭਾਵੇਂ ਨਾ ਮੇਰੇ ਤੇ ਆ ਜਾਂਦਾ ਵੀ ਇਹੀ ਇਹਨੇ ਕੀਤੀ ਆ ਤੇ ਇਹੀ ਹੋਊ।
<laughs>
ਐਂ ਬਥੇਰੀ ਕੁੱਟ ਪਈ ਆ, ਠੁੱਡਿਆਂ ਨਾਲ ਕੁੱਟਿਆ ਮਾਸਟਰਾਂ ਨੇ ਇਹਦੀ ਭੈਣ ਨੂੰ, ਬਹੁਤ ਬੁਰਾ ਹਾਲ ਹੋਇਆ।
<laughs> ਮਤਲਬ ਕਿਸੇ ਹੋਰ ਕੋਈ ਕਰ ਜਾਂਦਾ ਤੇ ਆ ਕੇ ਢਾਹ ਲੈਂਦੇ ਸੀ।
ਹਾਂ, ਸ਼ਰਾਰਤਾਂ ਨੂੰ ਇਹੋ ਜਿਹੇ ਆਪਾਂ ਇਹ ਗੱਲੋਂ ਆਪਾਂ ਖੁੱਲੇ ਹੀ ਆ।
ਇਹ ਮਾਸਟਰ ਨੂੰ ਉਦੋਂ ਪਤਾ ਸੀ ਵੀ ਰਾਵਣ ਰਾਵਣ ਹੈ ਬਈ ਇਹ?
ਨਹੀਂ ਕਿਸੇ ਨੂੰ ਉਹ ਤਾਂ ਤੈਨੂੰ ਦੱਸਿਆ, ਮੈਂ ਤਾਂ ਮੁੱਛ ਨਹੀਂ ਆਈ ਸੀ, ਮੈਂ ਤਾਂ ਹੋਰ ਹੀ ਸੀਗਾ ਟਾਂਗਲ ਜਾ, ਤਾਂ ਤਾਂ ਕੋਈ ਬੁਲਾਉਂਦਾ ਨਹੀਂ ਸੀ, ਅਗਲਾ ਕਹਿੰਦਾ ਸਾਡੀ ਫੋਟੋ ਖਰਾਬ ਆ ਜੂ, ਸਾਡੀ ਐਂ ਜੇ ਵਿਆਹ ਤੇ ਕਿਸੇ ਦੇ ਜਾਣਾ ਬੈਠੇ ਹੋਣਾ ਵੀ ਸਾਡੀ ਚੜ੍ਹਾਈ ਨਹੀਂ ਹੁੰਦੀ ਤੇ ਇਹਨਾਂ ਨਾਲ ਆ ਕੇ ਸਾਡੀ ਬੇਇੱਜ਼ਤੀ ਹੁੰਦੀ ਐ, ਅਗਲਾ ਪਾਸੇ ਹੋ ਜਾਂਦਾ।
ਹੂੰ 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 ਹੂੰ। ਵੈਸੇ ਤੇ ਇਹ ਤਾਂ ਹੋਣਾ ਨਹੀਂ ਚਾਹੀਦਾ, ਇਨਸਾਨ ਤਾਂ ਇਨਸਾਨ, ਉਹਨੂੰ ਕੁਦਰਤ ਬਣਾਉਂਦੀ ਹੈ, ਕਿਹੜਾ ਕੋਈ ਉਹ ਹੈ।
ਉਹ ਇਹ ਆਪਣੇ ਚੱਲਦਾ ਪਤਾ ਨਹੀਂ ਯਾਰ ਕੀ ਕਾਰਨ।
ਹੂੰ ਹੂੰ
ਹੁਣ ਉਹੀ ਬੰਦੇ ਜਾਂ ਕੋਈ ਵੀ ਆ, ਹੁਣ ਅਗਲਾ ਨੇੜੇ ਆ ਬੈਠੂਗਾ, ਹੁਣ ਜਿੱਥੇ ਬਹਿ ਜਾਂਦਾ ਆਪਾਂ ਮਹਿਫਲ ਲਾ ਦਈਦੀ ਆ, ਜਿੱਥੇ ਕਿਨਾ ਬਹਿ ਜਾਂਦਾ ਉੱਥੇ ਮੇਲਾ ਲੱਗ ਜਾਂਦਾ।
ਹੂੰ। ਨਹੀਂ, ਰੌਣਕ ਇੰਨਾ ਹੀ ਰਿਹਾ ਬਈ ਸ਼ੁਰੂ ਤੋਂ।
ਹਾਂ, ਇਸ ਗੱਲ ਨੂੰ ਆਪਾਂ ਆਏ ਸੀ ਬੋਲਣ ਬਾਲਣ ਨੂੰ ਆਪਾਂ ਕਿਹੜਾ ਜੱਕਦੇ ਸੀਗੇ, ਫੇਰ ਪਰ ਮੂੰਹੋਂ ਚੋਂ ਜਿਹੜੀ ਮਨ ਤੇ ਗੱਲ ਆ ਗਈ ਜੀਭ ਤੇ, ਉਹ ਕੱਢ ਹੀ ਦੇਣੀ ਬਾਹਰ, ਫੇਰ ਭਲਾ ਜੁੱਤੀਆਂ ਹੀ ਪਈ ਜਾਣ, ਭਲਾ ਨੀ ਪੁੱਠੀ ਨਿਕਲ ਗਈ ਸਿੱਧੀ ਨਿਕਲ ਗਈ, ਆਪਾਂ ਬੜਾ ਸੋਚ ਸਮਝ ਕੇ ਨਹੀਂ।
ਹੂੰ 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 <laughs> ਹੂੰ
ਤਾਂ ਮੈਂ ਇਸ ਗੱਲੋਂ ਡਰਦਾ। ਆਹ interview ਮੈਨੂੰ ਹੁਣ ਜਿਵੇਂ ਮੈਂ ਕਿਹਾ ਭਾਵੇਂ ਨਾ ਕੋਈ ਉਨੀ ਕੀ ਗੱਲ ਕਹੀ ਗਈ ਤੇ ਐਵੇਂ ਕੋਈ ਬੰਝ ਕੱਢਿਆ ਜਾਊਗਾ।
ਹੂੰ ਹੂੰ ਹੂੰ। ਤੇ ਬਈ ਜਿਵੇਂ ਸਕੂਲ 'ਚ ਫਿਰ ਐ ਹੁੰਦਾ ਸੀ, ਚਲੋ ਦੂਜੇ ਪਾਸੇ ਤਾਂ ਸੀਗੇ ਵੀ ਛਿੱਤਰ ਪਰੇਡ ਵਾਲੇ ਪਾਸੋਂ, ਵੀ ਜਦੋਂ ਬੋਲਣ ਵਾਲਾ ਰੌਣਕ ਵਾਲੇ ਪਾਸੋਂ ਉਹ ਕੰਮ ਸੀਗਾ ਵੀ ਪਾਰਟਿਸਪੇਟ ਕਰਦਾ ਸੀਗਾ ਸਕੂਲ 'ਚ ਪ੍ਰੋਗਰਾਮਾਂ ਪ੍ਰੋਗਰਾਮਾਂ?
ਬਸ ਉਹੀ ਨਹੀਂ ਉਵੇਂ ਨਹੀਂ, ਉਵੇਂ ਤਾਂ ਅਸੀਂ ਉਵੇਂ ਸੰਗਦੇ ਜੀ ਸੀਗੇ ਕਿਉਂਕਿ ਦੂਜੋਂ ਐ ਗੰਦ ਗੁੰਦ ਪਾਉਣ ਚ ਜਿਵੇਂ ਕੋਈ ਜਵਾਕ ਭਜਾ ਲੈਣੇ, ਅਸੀਂ ਕੋਈ ਭੋਗ ਨਹੀਂ ਛੱਡਣਾ ਨੇੜੇ ਤੇੜੇ, ਤੇ ਇਹੋ ਜਿਹੇ ਕੰਮ 'ਚ ਜੇ ਕੋਈ ਫੰਕਸ਼ਨ ਫੁਕਸ਼ਨ ਹੁੰਦਾ ਅਸੀਂ ਵਿੱਚ ਤਾਂ ਲੱਗਣਾ ਨਾ, ਤੇ ਉਹ ਗਾਹ ਅਸੀਂ ਉਹੀ ਪਾ ਦਿੰਦੇ ਉਹਦਾ, ਉਹ ਹੋਣ ਨਹੀਂ ਦਿੰਦਾ ਸਹੀ ਪੈਣ।
ਹੂੰ। <laughs> ਹੂੰ। ਮਤਲਬ ਖੈਰੂ ਬੜਾ ਨਾ ਹੋਣ ਦੇ ਨਾਲ ਕੰਮ ਸੀਗਾ।
ਹਾਂ, ਉਹ ਫਿਰ ਸਾਡੇ ਕਨੀ ਝਾਕਦੇ ਹੁੰਦੇ ਸੀ ਇੱਥੇ ਕਾਲਜ 'ਚ ਮੈਂ ਭਗਤੇ ਬੀਏ ਜੀ ਕੀਤੀ ਆ 2 ਸਾਲ, ਤੇ ਉਦੋਂ ਇੱਥੇ ਪਾਰਟੀ ਜੀ ਹੁੰਦੀ ਆ, ਉਹਨਾਂ ਕਿਨਾ ਕੋਈ ਝਾਕੇ ਨਾ, ਸਾਡੇ ਕਨੀ ਝਾਕੀ ਜਾਣ ਵੀ ਇਹ ਕਰੀ ਕੀ ਜਾਂਦੇ ਆ।
ਹੂੰ ਹੂੰ ਹੂੰ। <laughs>
ਇਸ ਗੱਲੋਂ ਆਪਾਂ ਲਾ ਦਈਏ ਰੌਣਕ।
ਉਵੇਂ ਜਿਵੇਂ ਸਿਨੇਮਿਆਂ 'ਚ ਨਹੀਂ ਇੱਕ ਕਈ ਮੰਡੀਰ ਹੁੰਦੀ ਵੀ ਉਹ ਹਰ ਇੱਕ ਡਾਇਲੌਗ ਤੇ ਇੱਕ ਨਵਾਂ ਹੀ ਸ਼ੋਸ਼ਾ ਛੱਡਦੇ ਆ ਬਿਲਕੁਲ, ਉਹੋ ਜਿਹਾ ਕੰਮ ਕਰਦੇ ਆ ਫਿਰ ਤੁਸੀਂ।
ਹਾਂ ਹਾਂ, ਚੱਕੀ ਤੁਰੀ ਆ ਇਹ।
ਤੇ ਬਈ ਐ ਹੋਇਆ ਵੀ ਫਿਰ ਕਦੇ ਵੀ ਕੁੜੀ ਦਾ ਕੋਈ ਆਉਣਾ ਹੋਵੇ ਜ਼ਿੰਦਗੀ 'ਚ ਜਾਂ ਵੀ ਉਹੋ ਜਿਹਾ ਕੋਈ ਸੁਪਨਾ ਹੋਵੇ?
ਉਹ ਨਹੀਂ ਨਹੀਂ ਉਵੇਂ ਨਹੀਂ, ਉਹ ਤੈਨੂੰ ਮੈਂ ਸੁਪਨਾ ਕੀ, ਉਹ ਨਾ ਬੜਾ ਭੈੜਾ ਕੰਮ ਹੋਇਆ ਮੇਰੇ ਨਾਲ।
ਹਾਂ ਹਾਂ। ਹੂੰ ਹੂੰ
ਮੈਨੂੰ ਕੀ ਹੁੰਦਾ ਇਹਦੇ ਕਰਕੇ ਅਗਲੇ ਕੁੜੀਆਂ ਨੂੰ ਐਂ ਲੱਗਦਾ ਪਤਾ ਨਹੀਂ ਵੀ ਕਿੱਡਾ ਕੁ ਲੈਂਡ ਲਾਉਂਦਾ, ਕਿੱਡਾ ਕੁ ਨਹੀਂ ਘਰੋਂ ਤਕੜਾ ਇਹ, ਜਾਂ ਵੀ ਇਹ ਸ਼ੋਅ ਆਫ ਨਹੀਂ ਕਰਦਾ, ਤੇ ਵੀ ਪਤਾ ਨਹੀਂ ਕਿੰਨੀ ਕਿਹਦੀ ਚੜ੍ਹਾਈ ਹੈਗੀ, ਇਹ ਸੋਹਣਾ ਹੈਗਾ।
ਹੂੰ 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 ਹੂੰ।
ਉਹ ਇਹਦਾ ਫਿਲਟਰ ਦਾ ਕਮਾਲ ਆ, ਮੈਨੂੰ ਇੰਨੇ ਮੈਸੇਜ ਆਉਂਦੇ ਆ। ਤੇ ਮੈਂ ਨਾ ਸਾਡੇ ਬੁੜੇ ਦਾ ਸ਼ਨੀ ਦੇਵ ਦਾ ਨੰਬਰ ਦਿੱਤਾ ਇੱਕ ਨਾ ਇੰਸਟਾ ਤੇ, ਉਹ ਮੈਂ ਦਿੱਤਾ ਸੀ, ਮੈਂ ਕਿਹਾ ਇਹਨੂੰ ਮਨਾਓ ਵੀ ਐਂ ਕਰਕੇ ਮੈਂ ਖੁੱਡੇ ਪਾਉਣੇ ਆ।
<laughs> ਹਾਂ
ਉਹ ਵੀਡੀਓ ਜਾੜੀ ਮਿਲੀਅਨ ਚ, ਮੈਨੂੰ ਫੋਨ ਆਉਂਦੇ ਸੀ, ਮੈਂ ਤਾਂ ਐਂ ਚੱਕਦਾ ਚੁੱਕਦਾ ਨਹੀਂ ਸੀਗਾ, ਤੇ ਉਹ ਘਰੇ ਫੋਨ ਆਉਣ ਲੱਗ ਗਏ। ਉਹ ਘਰ ਦੇ ਭਾਣੇ ਕਹਿੰਦੇ ਵੀ ਇਹ ਤਾਂ ਕੁੜੀਆਂ ਦੇ ਫੋਨ ਆਉਣ ਲੱਗ ਗਏ, ਤਾਂ ਸਾਡਾ ਆਪਣਾ ਹੱਥੋਂ ਨਿਕਲ ਗਿਆ, ਵੀਰੇ ਕੰਮ ਖਰਾਬ ਕਰੂ। ਅੱਗੇ ਮੇਰੀ ਘਰੇ ਇੱਜ਼ਤ ਸੀ, ਹੁਣ ਜਮੀ ਇੱਜ਼ਤ ਹੈ ਨਹੀਂ। ਹੁਣ ਮੈਨੂੰ ਜੇ 100 ਰੁਪਿਆ ਵੀ ਦੇਣਾ, ਉਹ ਵੀ ਪੁੱਛਣਾ ਵੀ ਕਿੱਥੇ ਲਾਇਆ, ਜੇ ਤੇਲ ਪਾਇਆ ਵੀ ਉਹਦਾ ਵੀ ਬਿੱਲ ਦੇ। ਇੰਨਾ ਬਦਨਾਮ ਹੋਇਆ ਵਾ ਮੇਰੇ ਹੈ ਜਮਾ ਨਹੀਂ ਇਹੋ ਜਿਹੇ ਕੰਮ ਵਾਲਾ। ਤੇ ਆਉਂ ਆਪਣੇ ਕਿੰਨੀ ਕੋਈ ਉਂਗਲ ਨਹੀਂ ਚੱਕ ਸਕਦਾ, ਕੋਈ ਕੁੜੀ ਕਹੇ।
ਪਿਆਰ ਤਾਂ ਤੇਰਾ ਬੇਗੋ ਨਾਲ ਹੈ,
ਆਪਣਾ ਤਾਂ ਜਾਨਵਰਾਂ ਨਾਲ ਹੀ ਆ। ਉਹ ਆਪਣੇ 'ਚ ਇਹੀ ਖੂਬੀ ਆ, ਜਿਹਦੇ ਨਾਲ ਬੰਦੇ ਨਾਲ ਬਹਿ ਜਾਈਦਾ ਤੇ ਉਹ ਬਸ ਆਪਣਾ ਨਾਂ ਹੀ ਲਈ ਜਾਂਦਾ, ਰਟੀ ਜਾਂਦਾ, ਆਪਣਾ ਹੀ ਜਾਨਵਰ ਹੋਵੇ ਭਾਵੇਂ ਕੋਈ ਬੰਦਾ ਹੋਵੇ।
ਤੇ ਬਦਨਾਮੀ ਖਾਮਖਾ ਦੀ ਇਹ ਵੀ ਹੋ।
ਹਾਂ, ਇਹ ਬਦਨਾਮੀ ਹੋਈ। ਅੱਗੇ ਮੇਰੀ ਮਾਂ ਨੂੰ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ, ਇਹਨੂੰ ਕਿਸੇ ਕੁੜੀ ਨੂੰ ਦੇਣੀ, ਹੁਣ ਕਹਿਣਗੀਆਂ ਇਹਦੀਆਂ ਤਾਂ 9-10 ਤਾਂ ਰੱਖੀਆਂ ਹੋਈਆਂ ਹੋਣਗੀਆਂ, ਇਹ ਭਾਵੇਂ ਕੋਈ ਗੱਲ ਹੁੰਦੀ ਹੈ ਕਹਿਣ ਵਾਲੀ ਯਾਰ।
ਹੁਣ ਕਹਿੰਦੀਆਂ ਵੀ ਇਹ ਨਹੀਂ ਪਤਾ ਵੀ ਲਿਆਊ ਕਿਹੜੀ।
ਹਾਂ, ਹੁਣ ਇਹੀ ਚੌੜ ਨਹੀਂ। ਹੁਣ ਜਿੱਥੇ ਐ ਜਾ ਵੜੀਦਾ ਜਾਂ ਕਿਤੇ ਵਿਆਹ ਬੂਹ ਚ, ਤੇ ਉਹ ਭਾਵੇਂ ਨਾਲ ਆਪ ਬਚ ਕੇ ਜਾਂ ਕੋਈ ਬੰਦਾ ਨਾ ਰੱਖਣਾ ਪੈਂਦਾ, ਭਾਵੇਂ ਨਾਲ ਬੁੜੀਆਂ ਛੇੜਨੀਆਂ ਵੀ ਰਾਵਣ ਆ ਗਿਆ, ਰਾਵਣ ਗਿਆ, ਮੁੱਛਾਂ ਵਾਲੀਆਂ। ਇਹ ਮੇਰੇ ਨਾਲ ਬਾਹਲੇ ਚਾਂਸ ਹੋਇਆ, ਜਿਵੇਂ ਹੁਣ ਪੁਰਾਣੀਆਂ ਬੁੜੀਆਂ ਇਹ ਪਤਾ ਨੀ ਪਹਿਲਾਂ ਮੁੱਛ ਨੂੰ ਕਿਉਂ ਐ ਮਾੜਾ ਸਮਝਦੇ ਸੀ ਕਿ ਕੀ ਸਮਝਦੇ ਸੀ, ਜਿਹੜਾ ਮੁੱਛ ਵਾਲਾ ਬੰਦਾ ਸੀ ਜਾਂ ਉਹਨੂੰ ਕੋਈ ਬੈਲੀ ਸਮਝਦੀ ਜਾਂ ਕੋਈ ਆਸ਼ਿਕ ਸਮਝਦੇ ਸੀ, ਉਵੇਂ ਕੋਈ ਮੈਨੂੰ ਵਿੱਚ ਕਈ ਵਾਰੀ ਐ ਚਾਂਸ ਹੋਇਆ, ਬੁੜੀਆਂ ਨੇ ਪੁਰਾਣੀਆਂ ਦੇਖ ਲਿਆ ਮੈਨੂੰ ਦੇਖ ਕੇ ਘੁੰਡ ਕੱਢ ਲਿਆ।
ਅੱਛਾ।
ਮੈਂ ਹੱਸ ਪੈਣਾ, ਬੁੜੀਆਂ ਹੱਸ ਪੈਣੀਆਂ ਐ ਨਾ, ਘੁੰਡ ਕੱਢ ਕੇ ਮੈਨੂੰ ਹੱਸਣ ਲੱਗ ਜਾਣਗੀਆਂ। ਪਤਾ ਨਹੀਂ ਯਾਰ ਕੀ ਕਰਦੇ ਇਹ ਭੈਣ। ਇਹ ਹੁਣ ਤੁਸੀਂ ਦੱਸਿਓ ਬਈ, ਜਾਂ ਤਾਂ ਇਹ ਆਪਣੇ ਦਰਸ਼ਕ ਦੱਸ ਦੇਣਗੇ ਵੀ ਕਾਹਤੋਂ ਘੁੰਡ ਕੱਢਦੀਆਂ ਬੁੜੀਆਂ ਵਿੱਚ, ਪੁਰਾਣੀਆਂ ਬੁੜੀਆਂ।
ਆ ਵੀ ਨਾਲ ਬਜ਼ੁਰਗ ਕੱਢ ਲੈਂਦੀਆਂ।
ਹਾਂ, ਜਿਨ੍ਹਾਂ ਨੂੰ ਪੁਰਾਣਾ ਪਤਾ, ਜਿਵੇਂ ਹੁਣ ਅੱਗੇ ਬੁੜੀਆਂ ਹੋਣਗੀਆਂ ਜੇਠ ਵਾਲੇ ਤੋਂ ਜਾਂ ਮੁੱਛ ਵਾਲੇ ਬੰਦੇ ਤੋਂ ਜਾਂ ਉਹਦੇ ਜੇਠ ਤੋਂ ਘੁੰਡ ਕੱਢ ਲੈਂਦੀਆਂ ਸੀ।
ਨਹੀਂ, ਮੈਨੂੰ ਲੱਗਦਾ ਤੁਹਾਡੇ ਪਿੰਡ ਦੀਆਂ ਤੈਅ ਹੋਣੀਆਂ ਨਾ, ਉਹਨਾਂ ਦਾ ਤੇ ਇਤਿਹਾਸ ਹੀ ਪਤਾ ਵੀ ਸਾਡੇ ਆ ਮੁੱਛਾਂ ਵਾਲੇ ਤਾਂ।
ਹਾਂ, ਸਾਡੇ ਨਹੀਂ ਚੌੜ ਨਹੀਂ, ਹਾਂ ਸਾਡੇ ਮੁੱਛਾਂ ਵਾਲੀ ਸੀ, ਦੂਜੀ ਸੀ ਬਾਹਰ ਟੋਕ ਵਾਲੇ ਮੁੱਛਾਂ ਕੁੰਡੀ ਰੱਖਦੇ ਸੀ ਮੁੱਛ ਤਾਂ, ਮੁੱਛ ਕੁੰਡੀ ਤੇ ਰਫਲ ਮੋਢੇ। ਸਾਡੇ ਪੜਦਾਦੇ ਨੇ ਵੀ ਸਰਪੰਚ ਕੀਤੇ ਜਾਂ ਹੋਰ ਸੀ, ਰਫਲ ਇਹਨਾਂ ਦੇ ਮੋਢੇ ਤੇ ਰਹਿੰਦੀਆਂ ਸਾਰਿਆਂ ਦੇ, ਜਿੰਨੇ ਇਹ ਬੰਦੇ ਸੀਗੇ।
ਅੱਛਾ।
ਹਾਂ, ਜਦੋਂ ਜਿੱਧਰ ਜਾਣਾ ਮੋਢੇ ਤੇ ਰਹਿਣਗੀਆਂ। ਆਪਣੀਆਂ ਇੰਸਟਾ ਤੇ ਰੀਲਾਂ ਬਥੇਰੀਆਂ ਚੱਲੀਆਂ, ਉਹ ਮੈਂ ਪੁਰਾਣੀਆਂ ਮੈਨੂੰ ਥਿਆਈਆਂ ਤੇ ਪਾਈਆਂ ਵੀ ਲੋਕਾਂ ਨੇ ਇੰਨਾ ਪਸੰਦ ਕੀਤੀਆਂ, ਬਥੇਰੇ ਮੈਸੇਜ ਕੀਤੇ ਤੇ ਦਬਦਬਾ ਵੀ ਪੂਰਾ ਸੀ। ਹੁਣ ਵੀ ਆਪਾਂ ਨੂੰ ਕੋਈ ਐ ਨਹੀਂ ਕੋਈ ਐ ਬੋਲ ਜੂ ਵੀ ਜਾਂ ਕਹਿ ਜੂਗਾ ਵੀ ਹਾਂ ਕਿਵੇਂ ਆ, ਵੀ ਉਹੀ ਕੋਈ ਗੱਲ ਪੈ ਜੂ, ਐ ਨਹੀਂ ਆਪਾਂ ਨੂੰ ਤਾਂ ਆਪਣੀ ਹਜੇ ਵੀ ਚੱਲਦੀ ਆ।
ਉਹ ਮੁੱਛ ਦਾ ਪ੍ਰਭਾਵ ਕਿੰਨਾ ਕੁ ਹੈ?
ਉਹ ਮੁੱਛ ਬਾਹਲੇ ਦਬਦਬਾ ਯਾਰ ਇੰਨੀ ਯਾਰ, ਜਦੋਂ ਐ ਬੁੜਿਆਂ ਕੋਲ ਦੀ ਵੀ ਲੰਘ ਜਾਂਦਾ ਸੱਥ ਜੇ ਨਾ, ਉਹ ਵੀ ਵਾ ਗੱਲਾਂ ਕਰਨ ਲੱਗ ਜਾਂਦੇ, ਉਹ ਵੀ ਕਹਿੰਦੇ ਪਤਾ ਨਹੀਂ ਕਿਹਦਾ ਮੁੰਡਾ, ਜਾਂ ਜਿਵੇਂ ਹੋਰ ਬਗਾਨੇ ਪਿੰਡ ਜਾ ਵੜਦੇ ਆ।
ਆਪਾਂ ਬਾਹਰ ਜਾਂਦੇ ਜਦੋਂ
ਹੁਣ ਸਾਡੇ ਤਾਂ ਚੱਲ ਪਤਾ ਹੀ ਆ। ਇੱਕ ਮੈਂ ਮੋੜ ਮੁੜ ਗਿਆ, ਪਿੰਡ 'ਚ ਵੜ ਗਿਆ, ਉੱਥੇ ਫੋਨ ਖੜਕ ਜਾਂਦੇ ਆ, ਉਹ ਰਾਵਣ ਜਾਂਦਾ, ਉਹ ਮੁੱਛ ਵਾਲਾ ਰਾਵਣ ਜਾਂਦਾ, ਉਹ ਸਾਰੇ ਪਿੰਡ 'ਚ ਐ ਮੁੰਡੇ ਮੂਹਰੇ ਹੋ ਜਾਂਦਾ, ਫੇਰ ਰੋਕ ਕੇ ਚਾਹ ਪੀਣੀ ਪੈਂਦੀ ਆ। ਹੁਣ ਇਹ ਜ਼ਿੰਦਗੀ ਜਿਉਣ ਦਾ ਸਵਾਦ ਹੀ ਹੁਣ ਆਇਆ ਇਹਦੀ ਭੈਣ ਨੂੰ। ਪਹਿਲਾਂ ਐਵੇਂ ਹੀ ਅਗਲਾ ਕੋਈ ਬੁਲਾਉਂਦਾ ਨਹੀਂ ਸੀ, ਹੁਣ ਜਿੱਥੇ ਜਾਈਦਾ ਭੁੱਖਾ ਨਹੀਂ ਮਰਦਾ, ਜਿੱਥੇ ਮਰਜ਼ੀ ਜਾ ਵੜ ਕੇ ਨਾਲ ਮੁੰਡੇ ਨੂੰ ਰਜਾ ਕੇ ਲਿਆਈਦਾ। ਜੇ ਕਿਤੇ ਦੁਕਾਨ ਤੇ ਵੀ ਚੀਜ਼ ਲੈਣ ਵੜ ਗਏ, ਉਹਨੇ ਵੀ ਠੰਡਾ ਮੰਗਾ ਲੈਣਾ, ਰੋਟੀ ਪਾਣੀ, ਉਹਨੇ ਸਮੋਸੇ ਸਮਾਸੇ ਲਈ ਆਉਣੇ, ਬਈ ਯਾਰ ਬਈ ਬਾਈ ਆਇਆ। ਇੰਨਾ ਹੁਣ ਉਹ ਆ।
ਬੁੜੀਆਂ 'ਚ ਤਾਂ ਵੀ ਚੱਲ ਉਹ ਹੋ ਗਿਆ, ਡਰ ਹੋ ਗਿਆ ਮੁੱਛ ਦਾ। ਬੰਦਿਆਂ 'ਚ ਫਿਰ ਕਿਵੇਂ, ਬੰਦਿਆਂ ਨੇ ਕਦੇ ਕਿਹਾ ਵੀ ਸ਼ਾਬਾਸ਼ ਹੈ ਵੀ ਯਾਰ?
ਉਹ ਬੰਦੇ ਤੈਨੂੰ ਮੈਂ ਦੱਸਦਾ, ਮੈਂ ਨਾ ਹਸਪਤਾਲ 'ਚ ਬੈਠਾ, ਇੱਕ ਮੇਰੇ ਕੋਲ ਬੁੜਾ ਆਇਆ, ਆ ਮੇਰੀ ਮੁੱਛ ਪੱਟਣ ਲੱਗਾ। ਮੈਂ ਕਿਹਾ ਬਾਬਾ ਦੇਖੀ ਪੱਟ ਨਾ ਦੀਂ। ਕਹਿੰਦਾ ਪੁੱਤ ਮੈਂ ਦੇਖਦਾ ਸੀ ਵੀ ਅਸਲੀ ਆ ਤੇਰੀ ਇਹ। ਉਹ ਮੈਂ ਕਿਹਾ ਬਾਬਾ ਅਸਲੀ ਵੀ ਆਉਣਾ, ਪੱਟ ਦੀ ਕਿਤੇ ਇੱਕ ਹੀ ਰਹਿ ਜੇ। ਤੇ ਹੁਣ ਜਿਵੇਂ ਬੁੜੇ ਆ ਗਏ ਬਥੇਰੇ, ਮੈਨੂੰ ਦੇਖ ਕੇ ਥਾਪੀ ਦੇ ਕੇ ਕਹਿਣਗੇ ਪੁੱਤ ਮੇਰੇ ਵੀ ਇਹੋ ਜਿਹੀ ਮੁੱਛ ਹੁੰਦੀ ਸੀ ਤੇਰੇ ਵਰਗੀ, ਜਵਾਨੀ ਵਾਲੇ ਦਿਨ ਯਾਦ ਆ ਗਏ ਤੈਨੂੰ ਦੇਖ ਕੇ। ਐਂ ਬੁੜੇ ਬਥੇਰੇ ਮਿਲਦੇ ਆਪਾਂ ਨੂੰ।
ਉਹ ਤਾਂ ਬੰਦੇ ਦਾ ਤਾਂ ਬਹੁਤ ਸ਼ਾਬਾਸ਼ ਮਿਲਦੇ।
ਹਾਂ, ਬੁੜੇ ਉੱਡ ਕੇ ਮਿਲਦੇ ਆ। ਐ ਬੁੜੀਆਂ ਵੀ ਗਾ ਕੇ ਭੈਣਾਂ ਦੂਜੂ ਛੇੜਦੀਆਂ ਵੀ ਉਹ ਮੁੱਛ ਆ ਭਾਈ, ਉਹਦੇ ਕਿਵੇਂ ਮੁੱਛ ਆ।
ਬਾਹਲੀ ਭੈੜੀ ਹੁੰਦੀ ਆ, ਮੈਂ ਐ ਇਕੱਲਾ ਜਾਂਦਾ ਨਹੀਂ।
ਹਾਂ।
ਹੁਣ ਐ ਚੱਲ ਬਾਹਲੇ ਪਰਸੈਂਟ ਕੀ ਹੁੰਦਾ, 20-25% ਤਾਂ ਬੁੜੀਆਂ ਵੀ ਵੱਧ ਵੀਡੀਓ ਦੇਣਗੇ ਹਨਾ।
ਹੂੰ।
ਚੱਲ ਆਪਾਂ ਕਿਹੜਾ ਵੀ ਉਵੇਂ ਪਹਿਲਾਂ ਮਾੜੀਆਂ ਮੋਟੀਆਂ ਗਲਤੀਆਂ ਵੀਡੀਓ ਸੀ, ਹੁਣ ਆਪਾਂ ਸਹੀ ਪਾਉਂਦੇ ਆ।
ਹੂੰ।
ਤੇ ਐਂ ਵਧੀਆ ਬਣਾਉਂਦੇ ਵੀ ਐਂ ਕਰਕੇ ਬਈ ਤੇਰੀਆਂ ਅਸੀਂ ਵੀਡੀਓ ਦਿੰਨੇ ਆ, ਜਾਂ ਊਂ ਕੋਈ ਸਿਆਣੀ ਬੁੜੀ ਮਿਲ ਜਾਂਦੀ ਆ ਵੀ ਸਾਡੇ ਜਵਾਕਾਂ ਨੂੰ ਤੇਰੀਆਂ ਵੀਡੀਓ ਦਿਖਾਉਂਦੇ ਆ, ਦਿਖਾਉਂਦੇ ਆ।
ਹੂੰ। ਹੂੰ। ਹੂੰ।
ਐਂ।
ਨਹੀਂ, ਉਹ ਤਾਂ ਪੂਰਾ ਉਹ ਹੈ ਵੀ ਦੱਸਣਾ ਵੀ ਚਾਹੀਦਾ ਵੀ ਦੇਖ ਵੀ ਮੁੰਡਾ ਮੁੱਛ ਵਾਲੇ ਦੀ ਕਿੰਨੀ ਪਰਸਨੈਲਿਟੀ ਆ, ਦਾੜੀ ਮੁੱਛ ਰੱਖੀ ਹੋਈ ਆ।
ਹਾਂ, ਸਹੀ ਗੱਲ ਆ। ਹਾਂ, ਦਾੜੀ ਮੁੱਛ ਰੱਖੀ ਹੋਈ ਹੈ, ਸਹੀ ਗੱਲ ਆ।
ਹੂੰ। ਇਹੋ ਜਿਹੀ ਬਣਦੀ ਨਹੀਂ ਹਰ ਇੱਕ ਦੀ ਬਈ।
ਇਹ ਤਾਂ ਪਤਾ ਨਹੀਂ, ਤੈਨੂੰ ਦੱਸਿਆ ਤਾਂ ਹੈ, ਪਹਿਲਾਂ ਜਮਾ ਹੀ ਨਹੀਂ ਸੀ, ਇੱਕ ਵਾਰ ਆਇਆ ਸੀ ਇਹ ਰੱਬ ਹੈ।
ਹੂੰ। ਮੈਂ ਰੱਖ ਰੱਖ ਕੇ ਬਹੁਤ, ਹਾਂ, ਮੈਂ ਆਪ ਰੱਖ ਰੱਖ ਕੇ ਬਹੁਤ ਬਹੁਤ ਵਾਰੀ ਚੱਕਤਾ ਕੰਮ।
ਇਹ ਬਾਰ ਕੀ ਉਹਨੇ ਰਾਵਣ ਦਾ ਵਰਦਾਨ ਕਿਹੜਾ, ਰਾਵਣ ਕੀ ਉਹਦੇ ਨਾਲ ਆਪਣੀ ਚੱਕਰ ਮਿਲ ਗਏ ਕਿਹੜਾ, ਠੀਕ ਹੈ, ਤੇ ਬਸ ਉਹਨੇ ਆਪ ਨੂੰ ਇਹੀ ਵਰਦਾਨ ਦੇਤਾ।
ਹੂੰ।
ਪਹਿਲਾਂ ਜਮਾ ਹੀ ਨਹੀਂ ਸੀ, ਮੇਰੇ ਫੁੱਟੀ ਨਹੀਂ ਸੀ, ਇੱਕ ਵਾਰ ਹੀ ਆਇਆ ਸੀ, ਉਹ ਮੈਨੂੰ ਪਤਾ ਵੀ 12ਵੀਂ ਤਾਈਂ ਹਾਂ, ਇੰਨਾ ਚਾਅ ਵੀ ਭਾਵੇਂ ਲੋਕ ਦੂਜਿਆਂ ਦੇ ਏਡੀਆਂ ਏਡੀਆਂ ਮੁੱਛਾਂ ਆਈਆਂ ਹੋਈਆਂ, ਦਾੜੀਆਂ ਆਈਆਂ ਹੋਈਆਂ।
ਹੂੰ। ਉਹਦਾ ਵੀ ਇੰਨਾ ਚਾਅ ਹੈ। ਹੂੰ।
ਮੈਂ ਦੂਜੇ ਮੈਨੂੰ ਕੁੱਚਰ ਦਾੜ ਕੋਈ ਕਹਿੰਦੇ ਸੀ ਵੀ ਇਹ ਤਾਂ ਆਈ ਨਹੀਂ ਭੈਣ ਆ, ਹੁਣ ਆ ਗਈ।
ਹੂੰ। ਹੂੰ।
ਹੁਣ ਦਬ ਦਬਾ ਪੂਰਾ ਪਾਇਆ ਹੋਇਆ ਪ੍ਰਭਾਵ।
ਤੇ ਇਹ ਬਈ ਜਿਵੇਂ ਆਪਾਂ ਰਾਵਣ ਦੀ ਗੱਲ ਕਰੀਏ ਵੀ ਐਂ ਕਦੇ ਕਿਸੇ ਨੇ ਕਿਹਾ ਨੀ ਵੀ ਇਹ ਕਿਉਂ ਨਾਂ ਰੱਖਿਆ ਯਾਰ?
ਬਈ ਮੈਨੂੰ ਹੁਣ ਬਥੇਰੇ ਉਹ ਕਹਿੰਦੇ ਆ ਬਈ ਆਪਾਂ ਤਾਂ ਹਰੇਕ ਨੂੰ ਕਹਿੰਦੇ ਆ ਬਈ ਅਸੀਂ ਤਾਂ ਨਾ ਮੂੰਹ ਤੇ ਮਿੱਠੇ ਆ ਅਸੀਂ, ਨਾ ਅਸੀਂ ਚੰਗੇ ਆ, ਅਸੀਂ ਤਾਂ ਠੀਕ ਆ ਬੁਰਾਈ ਵਾਲੇ ਆ, ਅਸੀਂ ਤਾਂ ਬੁਰੇ ਆ, ਸਾਡੇ ਤਾਂ ਬਚ ਕੇ ਰਹੋ ਵੀ ਆਪਦਾ ਬੜਾ ਲੋੜ ਨਹੀਂ।
ਹੂੰ। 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 ਹੂੰ।
ਬਥੇਰੇ ਕਹਿਣਗੇ ਇਹ ਤਾਂ ਬੁਰਾ ਸੀ, ਐ ਸੀ, ਗਲਤ ਸੀ, ਉਹ ਤੁਸੀਂ ਆਪਦੇ ਰਾਮ ਨੂੰ ਹੀ ਸਾਂਭ ਲਓ, ਅਸੀਂ ਤਾਂ ਰਾਵਣ ਵਾਲੇ ਆ, ਠੀਕ ਹੈ, ਅਸੀਂ ਤਾਂ ਰਾਵਣ ਦੇ ਫੈਨ ਆ ਜੱਟ ਦੇ, ਤੇ ਇਹ ਨਹੀਂ ਮੰਨਾਂਗੇ।
ਹੂੰ। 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 ਰਾਵਣ ਚ ਕੀ ਕੀ ਖਾਸ ਲੱਗਦਾ ਹੈ ਬਈ ਤੁਹਾਨੂੰ?
ਉਹਦਾ ਬਸ ਝੋਟਾ ਬੰਦਾ ਹੀ ਸਿਰਾ ਹੀ ਸੀ ਉਹ ਤਾਂ।
ਹੂੰ।
ਉਹਨੂੰ ਯਾਰ ਹੁਣ ਬਥੇਰੇ ਲੋਕੀ ਰਾਮ ਨੂੰ ਉਹ ਕਰਦਾ ਵੀ ਰਾਮ ਚੰਗਾ ਸੀ, ਰਾਮ ਚੰਗਾ, ਚਲੋ ਉਹ ਆਪਦੀ ਥਾਂ ਸਹੀ ਹੋਊ।
ਹੂੰ।
ਯਾਰ ਅੱਜ ਦੇ ਟਾਈਮ 'ਚ ਚੱਲ ਮੈਂ ਆ, ਮੇਰੀ ਭੈਣ ਦਾ ਕੋਈ ਨੱਕ ਵੱਢ ਦੇ, ਜੇ ਗਾਂਹ ਵਾਲਾ ਕੋਈ ਰੱਬ ਹੋਵੇ ਜਾਂ ਕੋਈ ਇੱਥੇ ਮੰਤਰੀ ਹੋਵੇ, ਆਪਾਂ ਕਹਿੰਦੇ ਛੱਡ ਪਰਾਂ, ਕੁਛ ਨਹੀਂ ਹੁੰਦਾ।
ਹੂੰ। ਹੂੰ।
ਉਹਨੂੰ ਪਤਾ ਸੀ ਵੀ ਉਹ ਰੱਬ ਆ, ਰਾਮ ਰੱਬ ਆ, ਉਹ ਕਹਿੰਦੇ ਤੂੰ ਰੱਬ ਹੋਏਗਾ ਘਰੇ ਹੋਏਗਾ ਆ ਜਾ।
ਹੂੰ।
ਫਿਰ ਉਹਨੇ ਆਪਦੀ ਇੱਜ਼ਤ ਮਾਰੀ ਨੂੰ ਸੀਤਾ ਨੂੰ ਚੱਕਿਆ ਸੀ, ਤੇ ਸੀਤਾ ਚੱਕ ਕੇ ਐਂ ਵੀ ਨਹੀਂ ਸੀ ਜੇ ਅੱਜ ਦਾ ਹੁੰਦਾ ਰਾਵਣ ਜਾਂ ਅੱਜ ਦਾ ਕੋਈ ਉਵੇਂ ਹੁੰਦਾ ਤੇ ਹੁਣ ਉਹਦੇ ਸੀਤਾ ਦੇ ਕਿੰਨੇ ਜਵਾਕ ਹੋਣੇ ਸੀ, ਤੇ ਕਿੱਥੇ ਉਹਨੇ ਅੱਡ ਉਹਦਾ ਬਣਾਇਆ ਵਾ ਸੀ, ਆਪਦੀਆਂ ਗੋਲੀਆਂ ਦਿੱਤੀਆਂ ਹੋਈਆਂ ਸੀ ਵੀ ਇਹਨੂੰ ਹੱਥ ਨਹੀਂ ਲਾਉਣਾ, ਠੀਕ ਆ।
ਹੂੰ। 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 ਹੂੰ।
ਹੁਣ ਕੋਈ ਕਹਿਣਗੇ ਹੱਥ ਨਹੀਂ ਲਾਇਆ ਸੀ, ਉਹਨੂੰ ਚੱਕ ਕੇ ਕਿਵੇਂ ਲੈ ਗਿਆ ਸੀ, ਉਹ ਭਾਵੇਂ ਉਹਨਾਂ ਨੇ ਸ਼ਕਤੀਆਂ ਸੀਗੀਆਂ, ਉਹ ਚ ਬਹਾ ਲੈਂਦੇ ਸੀ ਨਾ, ਉਵੇਂ ਬੰਦੀ ਬਣਾ ਲੈਂਦੇ ਸੀ, ਜਿਵੇਂ ਮਰਜ਼ੀ ਉਹ ਲੈ ਗਿਆ ਉਹ, ਤੇ ਫੇਰ ਵੀ ਉਹਨੇ ਪਰੇ ਰੱਖਿਆ।
ਹਾਂ। ਹੂੰ। ਹੂੰ।
ਜੇ ਆਈ ਉਹਦੀ ਮਾੜੀ ਨੀਤ ਹੁੰਦੀ, ਕਹਿਣਗੇ ਹੱਥ ਨਹੀਂ ਲਾਇਆ ਸੀ, ਐਂ ਕਿਵੇਂ ਚੱਕ ਲਈ। ਜੇ ਮਾੜੀ ਨੀਤ ਹੁੰਦੀ ਫੇਰ ਉਹਨੇ ਬਣਾ ਕੇ ਵੀ ਉਹਦੀ ਵਿਆਹ ਕਰਾ ਲੈਂਦੀ, ਉਹਦੀ ਜਵਾਕ ਜੰਮ ਜਾਣੀ ਸੀ, ਫਿਰ ਰਾਮ ਝਾਕਦਾ ਰਹਿ ਜਾਣਾ ਸੀ।
ਹੂੰ। ਹੂੰ। ਹੱਥ ਲਾਉਣ ਦਾ ਮਤਲਬ ਇਹ ਥੋੜੀ ਸੀਗਾ ਵੀ ਉਹਨੂੰ ਹੱਥ ਲਾਇਆ ਕਿ ਨਹੀਂ ਲਾਇਆ, ਉਹਨੂੰ ਇੱਜ਼ਤ ਵਾਲੇ ਪਾਸੇ ਉਹਨੂੰ ਹੱਥ ਲਾਇਆ ਕਿ ਨਹੀਂ ਲਾਇਆ, ਉਹ ਗੱਲ।
ਹਾਂ ਹਾਂ, ਉਹਦਾ ਐਂ ਚੱਕੀ ਸੀ ਵੀ ਐਂ ਕਰਕੇ ਤੂੰ ਮੇਰੀ ਇਹ ਭੈਣ ਦਾ ਨੱਕ ਵੱਢਿਆ ਤੇ ਇੱਜ਼ਤ ਮੈਨੂੰ ਵੀ ਉਵੇਂ ਪਿਆਰੀ ਆ, ਠੀਕ ਹੈ।
ਹੂੰ। ਹੂੰ। ਹੂੰ।
ਉਹਨੇ ਐਂ ਕਿਹਾ ਸੀ ਵੀ ਜੇ ਤੂੰ ਮੇਰੀ ਉਂਗਲ ਵੱਢੀ ਆ ਤੇ ਉਂਗਲ ਦਾ ਬਦਲਾ ਉਵੇਂ ਉਂਗਲ ਤੇ ਹੀ ਲੈਣਾ, ਐ ਨਹੀਂ ਵੀ ਮੈਂ ਹੋਰ ਨੂੰ ਤੈਨੂੰ ਗਾਲਾਂ ਕੱਢੀ ਜਾਵਾਂ ਜਾਂ ਹੋਰ ਕਰੀ ਜਾਵਾਂ, ਠੀਕ ਹੈ।
ਹੂੰ। ਹੂੰ। ਨੱਕ ਵੱਢੇ ਦਾ ਮਤਲਬ ਇੱਜ਼ਤ ਚਲੀ ਗਈ ਉਹ।
ਹਾਂ, ਇੱਜ਼ਤ ਚਲੀ ਗਈ।
ਉਹ।
ਕਿਉਂ ਰਾਵਣ ਆਏ ਸੀ, ਪੂਰਾ ਗਿਆਨੀ ਸੀ, ਵਿਦਵਾਨ ਸੀ ਪੂਰਾ, ਇਹਦੀ ਤਾਂ ਕੋਈ ਰੀਸ ਨਹੀਂ ਕਰਦਾ ਸੀ, ਠੀਕ ਹੈ।
ਹੂੰ। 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 ਹੂੰ।
ਇਹ ਹੁਣ ਅਗਲਾ ਕਹਿੰਦਾ ਇਹ ਹੰਕਾਰਿਆ ਵਾ ਸੀ, ਐ ਸੀ, ਜਿਉਂ ਸੀ, ਉਹ ਜਿਹਨੂੰ ਹੁਣ ਨਹੀਂ ਪਤਾ।
ਹੂੰ।
ਹੁਣ ਰਾਮ ਵਾਲਾ ਇਤਿਹਾਸ ਸੀ, ਪਹਿਲਾਂ ਅਸੀਂ ਵੀ ਜਦੋਂ ਸਕੂਲ 'ਚ ਪੜ੍ਹਦੇ ਸਾਨੂੰ ਰਾਮ ਦੇ ਫਾਇਦੇ ਦੱਸੀ ਜਾਣੇ, ਰਾਵਣ ਮਾੜਾ ਬੰਦਾ ਸੀ, ਬੁਰਾ ਸੀ, ਐ ਸੀ, ਅਸੀਂ ਵੀ ਉਹ ਕਰਨਾ।
ਹੂੰ। ਹੂੰ। ਹੂੰ।
ਵੀ ਹਾਂ ਯਾਰ ਕੀ ਪਤਾ ਇਹ ਗਲਤ ਬੰਦਾ ਹੋਵੇ। ਜਦੋਂ ਹੁਣ ਇਤਿਹਾਸ ਸਹੀ ਇਹਦਾ ਫਰੋਲਿਆ ਤੇ ਬਾਣੀ ਨੇ ਕੱਲੀ ਨੇ ਇਹ ਨਾਲ ਇਨਸਾਫ ਕੀਤਾ। ਬਾਣੀ ਨੇ ਰਾਵਣ ਨੂੰ ਸਹੀ ਦੱਸਿਆ ਵੀ ਐਂ ਕਿ ਰਾਵਣ ਸਹੀ ਸੀ, ਗਿਆਨੀ ਸੀ, ਵਿਦਵਾਨ ਸੀਗਾ, ਤੇ ਨਹੀਂ ਤਾਂ ਸਾਰੇ ਨਿੰਦੇ ਹੀ ਆ ਵੀ ਇਹ ਤਾਂ ਬੜਾ ਬੇਕਾਰ ਬੰਦਾ ਸੀ, ਐ ਬੁਰਾਈ ਸੀ ਇਹ ਚ, ਇਹਨੇ ਸੀਤਾ ਚੱਕ ਲਈ ਸੀ, ਸੀਤਾ ਨੂੰ ਐਂ ਕਰਦਾ ਸੀ, ਐਂ ਬੜਾ ਭੰਡਿਆ ਵਾ ਰਾਵਣ।
ਬਈ ਜਦੋਂ ਆਪਾਂ ਇੱਕ ਐਕਸਟਰਾ ਚੀਜ਼ ਕਰਦੇ ਆਂ ਤੇ ਘਰੇ ਵੀ ਫਿਰ ਕੀ ਹੁੰਦਾ ਵੀ ਘਰੋਂ ਮਾਹੌਲ, ਪਹਿਲਾਂ ਤਾਂ ਘਰੋਂ ਸਾਨੂੰ ਸਭ ਤੋਂ ਵੱਡੀ ਮੁਸ਼ਕਲਾਂ ਤਾਂ ਘਰੋਂ ਹੀ ਆਉਂਦੀਆਂ। ਤੁਹਾਨੂੰ ਇਸ ਨਾਮ ਦੀ ਮੁਸ਼ਕਲ ਆਈ ਸੀਗੀ ਵੀ ਘਰੇ ਤੂੰ ਕੀ ਰੱਖ ਲਿਆ? ਕਿ ਪਰ ਘਰੇ ਤਾਂ ਪਹਿਲਾਂ ਹੀ ਸ਼ਨੀਦੇਵ ਧਰਮਰਾਜ ਸੀਗੇ ਵੀ ਕਹਿੰਦੇ ਕੋਈ ਚੱਕਰ ਨਹੀਂ ਹੈ।
ਨਹੀਂ, ਇਹ ਸ਼ਨੀਦੇਵ ਧਰਮਰਾਜ ਤਾਂ ਹੋਣਾ, ਇਹ ਕਿਉਂ ਇਹ ਆਪਣੇ ਬੰਦੇ ਨਹੀਂ ਰੱਖਤੇ ਜਾਂ ਚਾਚੇ ਤਾਇਆ ਨੇ ਜਾਂ ਹੋਰ ਨਹੀਂ ਰੱਖਤੇ। ਮੈਨੂੰ ਬਥੇਰੇ ਗਾਲਾਂ ਕੱਢ ਕਰਨ, ਉਹ ਤਾਂ ਬੰਦਾ ਐ ਸੀ, ਉਹ ਤਾਂ ਤੀਵੀਂ ਚੱਕ ਲਿਆਇਆ ਸੀ, ਤੂੰ ਉਹਦਾ ਉਹ ਆ ਫੈਨ। ਜਾਂ ਹੁਣ ਵੀ ਬਥੇਰੇ ਕਹਿਣਗੇ ਰਾਵਣ ਕੀ ਆ, ਅਸੀਂ ਰਾਮ ਵਾਲੇ ਆ। ਮੈਂ ਕਿਹਾ ਤੁਸੀਂ ਭਾਣਾ ਤੁਸੀਂ ਆਪਦਾ ਲਈ ਫਿਰ ਸਰਟੀਫਿਕੇਟ ਰਾਮ ਵਾਲੇ, ਵੀ ਇਹ ਤਾਂ ਰਾਵਣ ਵਾਲੇ ਠੀਕ ਹੈ, ਇਹ ਤਾਂ ਬੁਰੇ ਆ ਯਾਰ। ਸਿੱਧੀ ਗੱਲ ਤਾਂ ਆਪਾਂ ਮੂੰਹ ਤੇ ਮਿੱਠੇ ਹੋ ਕੇ ਨਹੀਂ ਆਏ ਕਹਿੰਦੇ ਵੀ ਅਸੀਂ ਚੰਗੇ ਆ ਚੰਗੇ ਆ, ਆਪਾਂ ਸਿੱਧਾ ਕਹਿੰਦੇ ਆ ਵੀ ਅਸੀਂ ਬੁਰੇ ਆ, ਬਦਨਾਮ ਆ, ਤੁਸੀਂ ਆਪਦਾ ਚੰਗੇ ਰਹੋ। ਬੁਰੇ ਜੱਟ ਦੇ ਫੈਨ ਆ ਅਸੀਂ, ਠੀਕ ਹੈ। ਜਿਹੜਾ ਬੁਰਾ ਸੀ ਆਪਾਂ ਉਹਨੂੰ ਹੋਰ ਕੋਈ ਮਰਜ਼ੀ ਕਹੀ ਜਾਵੇ, ਗੁਣ ਹੀ ਗੁਣ ਸੀ ਉਹਨਾਂ ਦਾ ਹੈ।
ਉਹਦੇ ਚ ਵੀ ਗੁਣ, ਉਹਦੇ ਚ ਵੀ ਬਹੁਤ ਸਾਰੇ ਗੁਣ ਸੀ।
ਸਿਰ ਵੱਢ ਵੱਢ ਉਹਨੇ ਆਪਦੇ ਗੁਰੂ ਦੀ ਗੁਰ ਧਾਰਨਾ ਕੀਤੀ, ਸ਼ਿਵ ਜੀ ਦੀ ਐਡਾ ਭਗਤ ਸੀ, ਸ਼ਿਵ ਜੀ ਹੋਰ ਕਿਸੇ ਨੂੰ ਮਿਲਦਾ ਨਹੀਂ ਸੀ, ਉਹਨੂੰ ਸਿੱਧਾ ਆਪ ਆਉਂਦਾ ਸੀ ਮਿਲਣ, ਐਡਾ ਸੀਗਾ। ਵਿਦਵਾਨ ਵੀ ਬਹੁਤ ਤਗੜਾ ਸੀ, ਗਿਆਨੀ ਸੀ। ਆਹ ਜਿਹੜੇ ਵੈਦ ਆ, ਜਿੰਨੇ ਵੀ ਕੋਈ ਵੀ ਸਾਰੇ ਉਹਦੇ ਜ਼ਬਾਨੀ ਕੰਠ ਸੀਗੇ ਤੇ ਪਾਠ ਉਹਨੇ ਕਰਨਾ ਕਰਨਾ, ਤਪੱਸਿਆ ਪਤਾ ਨੀ ਕਿੰਨੇ ਉਹਨੇ ਹਜ਼ਾਰ ਸਾਲ ਕੀਤੀ, ਜਿੰਨੇ ਵੈਦ ਬੂਦ ਸਾਰਾ ਕੁਝ ਉਹਨੂੰ ਗ੍ਰੰਥ ਸਾਰਾ ਕੁਝ ਯਾਦ ਸੀ ਮੂੰਹ ਜ਼ਬਾਨੀ।
ਚਾਰੇ ਵੇਦ, ਚਾਰੇ ਵੇਦ। ਚਲੋ ਬਈ, ਬਹੁਤ ਬਹੁਤ ਧੰਨਵਾਦ, ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ ਸਾਨੂੰ ਐਡੀਆਂ ਵਧੀਆ ਗੱਲਾਂ ਸੁਣਾਈਆਂ।
ਠੀਕ।
ਧੰਨਵਾਦ ਬਾਈ।
ਠੀਕ ਹੈ ਬਾਈ। ਬਾਈ ਅੱਜ ਆਪਣੇ ਕੋਲ ਆਏ ਸੀਗੇ, ਜੀ ਆਇਆਂ ਨੂੰ। ਠੀਕ ਹੈ, ਆਪਣੇ ਕੋਲ ਆਪਦੇ ਟਾਈਮ ਚੋਂ ਟਾਈਮ ਕੱਢਿਆ, ਆਪਾਂ ਤਾਂ ਚੱਲ ਵਿਹਲੇ ਹੁੰਦੇ ਕੁੱਤੇ ਕੁੱਟਣ ਤੇ।
<laughs>
ਠੀਕ ਹੈ ਬਾਈ, ਮੈਨੂੰ ਕਹਿੰਦਾ ਸੀ ਕਿ ਟਾਈਮ ਦਿੱਤਾ। ਠੀਕ ਹੈ ਬਾਈ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।